ਅਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਇਆਂਗੇ, ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ।
ਕੁਛ ਮਰਜ਼ੀ ਹੋ ਜੇ, ਤੁਹਾਡੀ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦਾ ਮੈਂ। ਉਨੱਤੀ ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਡਾ ਦੇ ਦਫ਼ਤਰ ਸਾਹਮਣੇ।
ਨੱਬੇ ਹਜ਼ਾਰ ਬੰਦਾ ਰੁਜ਼ਗਾਰ ਤੋਂ ਬਿਲਕੁਲ ਬੇਕਾਰ ਹੋ ਜਾਊਗਾ।
ਜਿੰਨੇ ਵੀ ਇੱਥੇ ਅਸੀਂ ਹੈ ਪਿੰਡਾਂ ਦੇ ਲੋਕ ਆ, ਅਸੀਂ ਉਹ ਖਤਮ ਹੋ ਜਾਂਗੇ, ਬਸ ਖੇਤੀ ਖਤਮ ਹੋ ਜੂ।
ਕਿਸਾਨ ਇੱਕ ਫੁੱਟ ਪਿੱਛੇ ਆਪਦੀ ਮਿਹਨਤੀ ਪਿੱਛੇ ਕਤਲ ਹੋ ਜਾਂਦੇ ਨੇ। ਇਹ ਸਾਡੇ ਹਜ਼ਾਰਾਂ ਏਕੜਾਂ 'ਚ ਲੈ ਜਾਣਗੇ, ਅਸੀਂ ਨਹੀਂ ਲਿਜਾਣ ਦੇਵਾਂਗੇ।
ਸੀਐਮ ਸਾਹਿਬ, ਤੁਹਾਨੂੰ ਅਪੀਲ ਆ, ਤੁਸੀਂ ਇਹ ਨਾ ਕਰੋ।
ਇੰਡਸਟਰੀ ਬਣੀ ਹੈ ਬੁੱਢੇ ਦਰਿਆ ਦੇ ਉੱਤੇ, ਕੀ ਹਾਲ ਹੈ, ਕਿੰਨੀ ਪੋਲੂਸ਼ਨ, ਕੀ ਆਪਾਂ ਉਹੀ ਪੋਲੂਸ਼ਨ ਦੁਬਾਰਾ ਦਾਖੇ ਇਲਾਕੇ 'ਚ ਜਾਂ ਗਿੱਲ ਹਲਕੇ 'ਚ ਕਰਨਾ ਚਾਹੁੰਦੇ ਹਾਂ? ਜਿਹੜਾ ਪੰਜਾਬ ਦਾ ਕਿਸਾਨ, ਉਹਦੀ ਹਾਨੀ ਹੋਣੀ ਹੋਣੀ ਹੈ ਜੇ ਜ਼ਮੀਨ ਉਹਦੀ ਲਈ ਜਾਂਦੀ ਹੈ, ਐਕਵਾਇਰ ਕੀਤੀ ਜਾਂਦੀ ਹੈ।
ਸੂਬਾ ਸਰਕਾਰ ਦੀਆਂ ਕਈ ਸਕੀਮਾਂ ਤੇ ਨੀਤੀਆਂ ਅਕਸਰ ਚਰਚਾ ਦਾ ਵਿਸ਼ਾ ਬਣੀਆਂ ਰਹਿੰਦੀਆਂ ਨੇ। ਜੇਕਰ ਇਹ ਕਹੀਏ ਕਿ ਵਿਵਾਦਾਂ ਵਿੱਚ ਘਿਰੀਆਂ ਰਹਿੰਦੀਆਂ ਨੇ ਤਾਂ ਬਿਹਤਰ ਹੋਏਗਾ। ਤੇ ਹੁਣ ਸਰਕਾਰ ਜੀ ਇੱਕ ਹੋਰ ਸਕੀਮ ਲੈ ਕੇ ਆਏ ਨੇ। ਦਾਅਵੇ ਇੱਕ ਵਾਰ ਮੁੜ ਤੋਂ ਵੱਡੇ ਵੱਡੇ ਕੀਤੇ ਗਏ ਨੇ। ਦਾਅਵੇ ਵਿਕਾਸ ਦੇ, ਦਾਅਵੇ ਨੁਹਾਰ ਬਦਲਣ ਦੇ, ਦਾਅਵੇ ਵੱਡਾ ਫਾਇਦਾ ਹੋਣ ਦੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਲੋਕਾਂ ਨੂੰ ਇਸ ਸਕੀਮ ਨਾਲ ਸਭ ਤੋਂ ਵੱਧ ਫਾਇਦਾ ਪਹੁੰਚਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਹੀ ਇਸ ਦਾ ਸਭ ਤੋਂ ਵੱਧ ਵਿਰੋਧ ਕਰ ਰਹੇ ਨੇ। ਇਸ ਨੂੰ ਵਿਕਾਸ ਨਹੀਂ, ਵਿਨਾਸ਼ ਆਖ ਰਹੇ ਨੇ। ਜੀ ਹਾਂ, ਦਰਅਸਲ ਸੂਬੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਤਹਿਤ ਗਲਾਡਾ ਵੱਲੋਂ ਨਵੀਆਂ ਕਲੋਨੀਆਂ ਬਣਾਉਣ ਲਈ ਲੁਧਿਆਣਾ ਵਿੱਚ ਚੌਵੀ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਐਕਵਾਇਰ ਕਰਨ ਦਾ ਪਲਾਨ ਪਾਸ ਕੀਤਾ ਗਿਆ ਹੈ। ਦੱਸ ਦਈਏ ਕਿ ਲੁਧਿਆਣਾ ਤੋਂ ਸ਼ੁਰੂ ਲੈਂਡ ਪੂਲਿੰਗ ਸਕੀਮ ਸੂਬੇ ਦੇ ਹੋਰ ਵੀ ਕਈ ਸ਼ਹਿਰਾਂ ਵਿੱਚ ਲਾਗੂ ਹੋਏਗੀ। ਸਰਕਾਰ ਕਿਸਾਨਾਂ ਦੀ ਜ਼ਮੀਨ ਮਾਰਕੀਟ ਰੇਟ ਤੇ ਲਏਗੀ। ਲੁਧਿਆਣਾ ਵਿੱਚ ਲਗਭਗ ਚੌਵੀ ਹਜ਼ਾਰ ਏਕੜ ਜ਼ਮੀਨ ਇਸੇ ਤਰ੍ਹਾਂ ਲਈ ਜਾਣੀ ਹੈ। ਬੀਰਮੀ, ਬਸੈਮੀ, ਫਾਗਲਾ, ਦਾਖਾ, ਈਸੇਵਾਲ, ਭੱਟੀਆਂ ਅਤੇ ਕਈ ਹੋਰ ਦਰਜਨਾਂ ਪਿੰਡਾਂ ਦੀ ਜ਼ਮੀਨ ਇਸੇ ਤਹਿਤ ਐਕਵਾਇਰ ਕੀਤੀ ਜਾਏਗੀ। ਲੁਧਿਆਣਾ ਦੇ ਛੇ ਜ਼ੋਨਾਂ ਵਿੱਚ ਸਥਿਤ ਜ਼ਮੀਨ ਸਰਕਾਰ ਵਿਕਸਿਤ ਕਰੇਗੀ। ਸਰਕਾਰ ਜ਼ਮੀਨ ਨੂੰ ਡਿਵੈਲਪ ਕਰਕੇ ਬਾਜ਼ਾਰ ਵਿੱਚ ਵੇਚੇਗੀ। ਦਾਅਵਾ ਇਹ ਵੀ ਕੀਤਾ ਜਾ ਰਿਹਾ ਹੈ ਕਿ ਡਿਵੈਲਪ ਕੀਤੀ ਜ਼ਮੀਨ ਚੋਂ ਕਿਸਾਨ ਨੂੰ ਰਿਹਾਇਸ਼ ਅਤੇ ਕਾਰੋਬਾਰ ਲਈ ਵੀ ਥਾਂ ਦਿੱਤੀ ਜਾਏਗੀ। ਸਰਕਾਰ ਨੇ ਗੈਰ ਕਾਨੂੰਨੀ ਕਲੋਨੀਆਂ ਤੇ ਲਗਾਮ ਲਗਾਉਣ ਲਈ ਇਹ ਕਦਮ ਚੁੱਕੇ ਜਾਣ ਦਾ ਹਵਾਲਾ ਦਿੱਤਾ ਹੈ। ਪਰ ਸਰਕਾਰ ਦੀ ਇਸ ਸਕੀਮ ਤੇ ਉਹ ਕਿਸਾਨ ਕੀ ਕਹਿ ਰਹੇ ਨੇ, ਉਹ ਲੋਕ ਕੀ ਆਖ ਰਹੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਲਈਆਂ ਜਾਣੀਆਂ ਨੇ, ਜਿਨ੍ਹਾਂ ਨੂੰ ਇਸ ਸਕੀਮ ਨਾਲ ਸਭ ਤੋਂ ਵੱਧ ਫਾਇਦਾ ਪਹੁੰਚਾਉਣ ਦੀ ਗੱਲ ਆਖੀ ਜਾ ਰਹੀ ਹੈ, ਇਹ ਜਾਣਨ ਦੇ ਲਈ ਸਾਡੇ ਪੱਤਰਕਾਰ ਨਵੀਨ ਸ਼ਰਮਾ ਨੇ ਉਸ ਜ਼ਮੀਨ ਤੇ ਪਹੁੰਚ ਕੇ ਇਹਨਾਂ ਪਿੰਡਾਂ ਦੇ ਲੋਕਾਂ ਨਾਲ ਖਾਸ ਗੱਲਬਾਤ ਕੀਤੀ ਹੈ। ਜ਼ਰਾ ਸੁਣੋ ਕੀ ਕਹਿੰਦੇ ਨੇ ਇਹ ਲੋਕ।
ਪੰਜਾਬ ਸਰਕਾਰ ਵੱਲੋਂ ਅਰਬਨ ਸਟੇਟਾਂ ਨੂੰ ਬਣਾਉਣ ਦੇ ਲਈ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਅਕਵਾਇਰ ਕਰਨ ਦੀ ਪ੍ਰਵਾਨਗੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਖੇਤੀਬਾੜੀ ਸੈਕਟਰ ਜਿਹੜਾ ਹੈ ਉਹ ਤਬਾਹ ਤਬਾਹ ਹੋਵੇਗਾ। ਔਰ ਮੈਂ ਉਸੇ ਜ਼ਮੀਨਾਂ ਦੇ ਕੋਲ ਖੜਾ, ਇਹ ਈਸੋਵਾਲ ਪਿੰਡ ਹੈ ਔਰ ਜਿੱਥੇ ਦੀ ਜ਼ਮੀਨ ਪੂਰੀ ਦੀ ਪੂਰੀ ਦੂਰ ਦੂਰ ਤੱਕ ਦੇਖੀਏ ਤਾਂ ਇਹ ਅਰਬਨ ਸਟੇਟ ਬਣਾਉਣ ਦੇ ਲਈ ਸਰਕਾਰ ਨੇ ਪ੍ਰਵਾਨਗੀ ਦਿੱਤੀ ਆ, ਪਰ ਉਸ ਤੋਂ ਬਾਅਦ ਜਿੰਨੇ ਵੀ ਕਿਸਾਨ ਹੈ, ਜਿਨ੍ਹਾਂ ਦੀ ਜ਼ਮੀਨਾਂ ਨੇ, ਉਹ ਕਾਫੀ ਰੋਸ਼ ਵਿੱਚ ਨੇ। ਮੇਰੇ ਨਾਲ ਉਹ ਪਿੰਡ ਵਾਸੀ ਵੀ ਨੇ, ਸਾਬਕਾ ਸਰਪੰਚ ਵੀ ਨੇ ਔਰ ਇਹ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਵੀ ਜ਼ਮੀਨ ਅਰਬਨ ਸਟੇਟਾਂ ਨੂੰ ਬਣਾਉਣ ਦੇ ਵਿੱਚ ਇਹ ਪ੍ਰਵਾਨਗੀ ਦਿੱਤੀ ਗਈ ਹੈ, ਨੁਕਸਾਨ ਕਿੰਨਾ ਹੈ ਖੇਤੀਬਾੜੀ ਨੂੰ, ਕਿੰਨਾ ਕੁ ਨੁਕਸਾਨ ਹੈ? ਪਹਿਲੇ ਤਾਂ ਨਾਮ ਤੋਂ ਸ਼ੁਰੂਆਤ ਕਰਨਾ।
ਦੇਖੋ, ਮੈਂ ਸੁਖਪਾਲ ਸਿੰਘ, ਸਾਬਕਾ ਮੁੱਖ ਖੇਤੀਬਾੜੀ ਅਫਸਰ, ਪਿੰਡ ਈਸੇਵਾਲ, ਤੇ ਮੈਂ ਇਹ ਪੀੜਤ ਕਿਸਾਨਾਂ ਵਿੱਚੋਂ ਜਿਹੜੇ ਇਸ ਇਲਾਕੇ ਦੇ ਪੀੜਤ ਕਿਸਾਨ ਨੇ। ਤੁਸੀਂ ਜਿਵੇਂ ਦੱਸਿਆ ਵੀ ਚੌਵੀ ਹਜ਼ਾਰ ਏਕੜ ਜਿਹੜੀ ਆ ਇਹ ਰਕਬਾ, ਇੱਥੋਂ ਚੌਵੀ ਹਜ਼ਾਰ ਲੋਕ, ਚੌਵੀ ਹਜ਼ਾਰ ਏਕੜ ਵਿੱਚੋਂ ਲਗਭਗ ਸੋਲਾਂ ਹਜ਼ਾਰ ਪਰਿਵਾਰਾਂ ਨੂੰ ਉਜਾੜਨ ਦਾ ਇੱਕ ਨਵਾਂ ਜਿਹੜਾ ਭਗਵੰਤ ਮਾਨ ਸਰਕਾਰ ਨੇ ਇੱਕ ਉਹ ਜਿਹੜਾ ਫਰਮਾਨ ਜਾਰੀ ਕੀਤਾ, ਜਿਹਨੂੰ ਅਸੀਂ ਤੁਗਲਕੀ ਫਰਮਾਨ ਕਹਾਂਗੇ, ਉਹ ਫਰਮਾਨ ਜਾਰੀ ਕੀਤਾ। ਤੇ ਇਹਦੇ ਨਾਲ ਜਿਹੜਾ ਇਸ ਇਲਾਕੇ ਦਾ ਜਿੱਥੇ ਇੱਥੇ ਲੋਕ ਹਲੇ ਤਾਂ ਪਾਕਿਸਤਾਨ ਦੇ ਜਿਹੜੇ ਉਜਾੜੇ ਵਾਲੇ ਲੋਕ ਨੇ, ਹਲੇ ਤਾਂ ਉਹਨਾਂ ਦੇ ਧੀਆਂ ਪੁੱਤ ਉਹ ਉਜਾੜੇ ਨੂੰ ਨਹੀਂ ਭੁੱਲੇ, ਇੱਥੇ ਦੇ ਉਜੜੇ ਲੋਕ ਆਪਦੇ ਬੰਦਿਆਂ ਤੋਂ ਹੀ ਉਜਾੜੇ ਲੋਕ ਇਹ ਕਿੱਥੋਂ ਭੁੱਲ ਜਾਣਗੇ ਤੇ ਕਿੱਥੋਂ ਇਹਨਾਂ ਦਾ ਜੀਵਨ ਦਾ ਗੁਜ਼ਾਰਾ ਹੋਊਗਾ? ਇਹਦੇ ਨਾਲ ਇੱਕ ਨਹੀਂ ਪ੍ਰਭਾਵਿਤ ਹੁੰਦਾ, ਕਿਉਂਕਿ ਇਹ ਬੜੀ ਉਪਜਾਊ ਜ਼ਮੀਨ ਆ। ਇਹ ਲਗਭਗ ਸਤਲੁਜ ਦਰਿਆ ਦੇ ਨੇੜੇ ਆ, ਨਹਿਰਾਂ ਦੇ ਨੇੜੇ ਆ, ਪਾਣੀ ਨੇੜੇ ਆ, ਪਾਣੀ ਵਧੀਆ, ਕੱਸੀਆਂ ਕੱਸੀਆਂ ਦਾ ਪਾਣੀ ਇਸ ਜ਼ਮੀਨ ਨੂੰ ਪੈਂਦਾ। ਇਹਦੇ ਵਿੱਚ ਜਿਹੜੀਆਂ ਫਸਲਾਂ ਹੁੰਦੀਆਂ ਨੇ ਲਗਭਗ ਜੇ ਤੁਸੀਂ ਆਪਾਂ ਇਹ ਇਹਨਾਂ ਸਾਰੇ ਪਿੰਡਾਂ ਦਾ ਏਰੀਆ ਲਾਈਏ ਤਾਂ ਇਹ ਚੌਵੀ ਹਜ਼ਾਰ ਏਕੜ ਚੋਂ ਜਦੋਂ ਆਪਾਂ ਇਹਦੇ ਚੋਂ ਕਣਕ ਜਿਹੜੀ ਜਾਂ ਝੋਨਾ ਪੈਦਾ ਕਰਦੇ ਹਾਂ, ਜੇ ਤੀਹ ਕੁਆਂਟਲ ਦੇ ਹਿਸਾਬ ਨਾਲ ਵੀ ਝੋਨਾ ਲਈਏ ਤਾਂ ਸੱਤ ਲੱਖ ਵੀਹ ਹਜ਼ਾਰ ਕੁਆਂਟਲ ਜਿਹੜਾ ਝੋਨਾ ਹੁੰਦਾ, ਜਿਹੜਾ ਸੱਤ ਲੱਖ ਵੀਹ ਹਜ਼ਾਰ ਇੱਕ ਸੌ ਅਠਾਹਠ ਕਰੋੜ ਰੁਪਏ ਦਾ ਜਿਹੜਾ ਇਹਦੇ 'ਚ ਜਿਹੜਾ ਲੈਣ ਦੇਣ ਝੋਨੇ ਦਾ ਹੁੰਦਾ। ਤੇ ਇਸੇ ਤਰ੍ਹਾਂ ਦਸ ਹਜ਼ਾਰ ਏਕੜ ਇਸ ਏਰੀਏ ਵਿੱਚ ਆਲੂ ਵੀ ਹੁੰਦੇ ਨੇ, ਜਿਨ੍ਹਾਂ ਦਾ ਜਿਹੜੀ ਉਪਜ ਆ ਜਿਹੜੀ ਉਹਦੀ ਲਗਭਗ ਤਿੰਨ ਸੌ ਬੈਗ ਇੱਕ ਏਕੜ ਚੋਂ ਹੁੰਦੀ ਆ, ਤੇ ਉਹ ਪੱਚੀ ਲੱਖ ਬੈਗ ਹੁੰਦੀ ਆ ਜਿਹੜੀ ਡੇਢ ਸੌ ਕਰੋੜ ਰੁਪਏ ਦੀ ਆ। ਇਸੇ ਤਰ੍ਹਾਂ ਚੌਦਾਂ ਹਜ਼ਾਰ ਏਕੜ ਵਿੱਚ ਕਣਕ ਹੁੰਦੀ ਆ, ਜਿਹੜੀ ਆਪਾਂ ਦਸ ਹਜ਼ਾਰ ਆਲੂ ਹੋ ਗਏ, ਚੌਦਾਂ ਹਜ਼ਾਰ ਕਣਕ ਹੋ ਜਾਂਦੀ ਆ। ਉਹ ਜਿਹੜੀ ਚੌਦਾਂ ਹਜ਼ਾਰ ਕਣਕ ਹੁੰਦੀ ਆ, ਉਹ ਲਗਭਗ ਉਹ ਵੀ ਤੁਸੀਂ ਲਾ ਲਓ ਵੀ ਅਠਾਹਠ ਲੱਖ ਕੁਆਂਟਲ ਕਣਕ ਇਸ ਏਰੀਏ 'ਚੋਂ ਹੁੰਦੀ ਆ, ਜਿਹੜੀ ਅਸੀਂ ਲੋਕਾਂ ਦੇ ਢਿੱਡ ਭਰਨ ਨੂੰ ਦਿੰਦੇ ਆ, ਤੇ ਅਠਾਹਠ ਕਰੋੜ ਰੁਪਏ ਦਾ ਇਹਦੇ 'ਚ ਜਿਹੜਾ ਇਹ ਰੈਵਨਿਊ ਇਹਦੇ 'ਚੋਂ ਆਉਂਦਾ। ਦਸ ਹਜ਼ਾਰ ਏਕੜ 'ਚ ਤੀਜੀ ਫਸਲ ਆ ਮੱਕੀ, ਜਿਹੜੀ ਤੁਸੀਂ ਹੁਣ ਖੜੀ ਦੇਖ ਰਹੇ ਹੋ। ਇਹ ਮੱਕੀ ਉਹ ਫਸਲ ਆ ਜਿਹੜੀ ਤਿੰਨ ਲੱਖ ਪੰਜਾਹ ਹਜ਼ਾਰ ਕੁਆਂਟਲ ਜਿਹੜੀ ਇੱਥੋਂ ਪੈਦਾ ਹੁੰਦੀ ਆ। ਤੇ
ਇਹ ਪੂਰਾ ਤੁਸੀਂ ਡਾਟਾ ਆਪਣੇ ਹੱਥ ਦੇ ਵਿੱਚ ਫੜਿਆ, ਕਿਹੜੀ ਕਿਹੜੀ ਫਸਲ ਹੈ, ਕਿੰਨੀ ਕਿੰਨੀ ਫਸਲ ਇੱਥੋਂ ਉਗਦੀ ਹੈ ਇਹਨਾਂ ਖੇਤਾਂ ਦੇ ਵਿੱਚੋਂ। ਅੱਛਾ, ਇਹ ਨੁਕਸਾਨ ਕਿੰਨੇ ਕੁ ਟੋਟਲ ਪਿੰਡ ਨੇ? ਪਹਿਲੀ ਤਾਂ ਗੱਲ ਇਹ ਹੈ, ਮੁੱਲਾਪੁਰ ਦਾਖਾ ਤੋਂ ਲੈ ਕੇ ਈਸੇਵਾਲ ਮੈਂ ਪਿੰਡ ਖੜਾ, ਕਿੰਨੇ ਕੁ ਪਿੰਡ ਹੈ? ਔਰ ਇਹ ਅਗਰ ਜ਼ਮੀਨ ਐਕਵਾਇਰ ਹੋਣ ਤੋਂ ਬਾਅਦ ਅਗਰ ਇਹ ਸਰਕਾਰ ਲੈਣ ਦੀ ਕੋਸ਼ਿਸ਼ ਕਰਦੀ ਹੈ, ਨੁਕਸਾਨ ਕਿੰਨਾ ਖੇਤੀਬਾੜੀ ਨੂੰ ਪੰਜਾਬ ਲੈਵਲ ਤੇ?
ਦੇਖੋ, ਤਿੰਨ ਸੌ ਛਿਆਲੀ ਕਰੋੜ ਰੁਪਏ ਦਾ ਰੈਵਨਿਊ ਦਾ ਭਾਰੀ ਯਾਰ ਨੁਕਸਾਨ ਹੋ ਰਿਹਾ ਇੱਥੇ ਲੋਕਾਂ ਨੂੰ ਹੋ ਰਿਹਾ, ਜਿਨ੍ਹਾਂ ਨੇ ਲੋਕਾਂ ਨੇ ਖਰਚਾ ਕਰਕੇ ਉਹਦੇ ਚੋਂ ਰੈਵਨਿਊ ਲੈਣਾ ਸੀ।
ਅੱਛਾ, ਅਰਬਨ ਸਟੇਟ ਜਦੋਂ ਬਣਨਗੇ, ਉਹ ਉਹਦੇ ਨਾਲ ਅਗਰ ਖੇਤੀਬਾੜੀ ਖਤਮ ਹੁੰਦੀ ਤਾਂ ਪਿੰਡ ਵੀ ਖਤਮ ਹੋਣਗੇ?
ਬਿਲਕੁਲ ਪਿੰਡ ਖਤਮ ਹੋਣਗੇ, ਪਿੰਡਾਂ ਦਾ ਤਾਂ ਉਜਾੜਾ ਹੋ ਜਾਊਗਾ, ਪਿੰਡ ਰਹਿਣੇ ਹੀ ਨਹੀਂ ਗੇ ਇੱਥੇ।
ਪਿੰਡਾਂ ਦੇ ਨਾਮ ਦੱਸ ਦੇਵਾਂ ਕਿਹੜਾ ਕਿਹੜਾ ਪਿੰਡ ਆ, ਔਰ ਨਾਲ ਨਾਲ ਇਹ ਤਸਵੀਰਾਂ ਜ਼ਮੀਨ ਦੀਆਂ ਮੇਰਾ ਕੈਮਰਾਮੈਨ ਦਿਖਾਉਂਦਾ ਰਹੇਗਾ। ਜਿਹੜਾ ਪਿੰਡ ਬੰਗਾ, ਨੂਰਪੁਰ ਬੇਟ, ਗੜਾ, ਮਲਕਪੁਰ, ਔਰ ਇਹਦਾ ਜਿਹੜਾ ਰਕਬਾ ਸਾਰਿਆਂ ਦਾ ਇਹ ਤੇਈ ਸੌ ਬਵੰਜਾ ਪੁਆਇੰਟ ਉਣੰਜਾ। ਔਰ ਐਸੇ ਤਰ੍ਹਾਂ ਅਗਰ ਮੈਂ ਪਿੰਡਾਂ ਦੀ ਗੱਲ ਕਰਾਂ ਸਾਰਿਆਂ ਦੀ ਤਾਂ ਟੋਟਲ ਜਿਹੜਾ ਰਕਬਾ ਬਣਦਾ ਉਹ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਬਣਦਾ। ਸੋ ਇਹ ਕਾਫੀ ਪਿੰਡ ਨੇ, ਦਰਜਨਾਂ ਭਰ ਤੋਂ ਪਿੰਡ ਤੋਂ ਉੱਪਰ ਨੇ। ਪੂਰੀ ਦੀ ਪੂਰੀ ਜਿਹੜੀ ਲਿਸਟ ਹੈ ਪਿੰਡਾਂ ਦੀ ਉਹ ਕਾਫੀ ਵੱਡੀ ਲਿਸਟ ਹੈ, ਔਰ ਜਿੰਨੇ ਅਗਰ ਇੱਥੇ ਪਿੰਡ ਵਾਸੀ ਵੀ ਖੜੇ ਨੇ ਉਹ ਉਹਨਾਂ ਨਾਲ ਵੀ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਕਾਫੀ ਵੱਡਾ ਨੁਕਸਾਨ ਹੈ ਵੱਖ-ਵੱਖ ਜਿਹੜੀ ਖੇਤੀਬਾੜੀ ਇੱਥੇ ਜ਼ਮੀਨਾਂ ਤੇ ਹੁੰਦੀ ਹੈ।
ਲੇਬਰ ਵਾਲਾ ਦੱਸ ਦਿਓ। ਹਾਂਜੀ, ਅਗਲੀ ਮੈਂ ਗੱਲ ਕਰਨੀ ਚਾਹੁੰਦਾ ਵੀ ਜਿਹੜੇ ਪਿੰਡ ਪ੍ਰਭਾਵਿਤ ਹੋਏ, ਚਾਲੀ ਚਾਲੀ ਪਿੰਡ ਪ੍ਰਭਾਵਿਤ ਹੋਏ, ਜਿਹ 'ਚ ਚਾਰ ਸੌ ਲਗਭਗ ਇੱਕ ਇੱਕ ਪਿੰਡ ਚਾਰ ਸੌ ਪਰਿਵਾਰ ਰਹਿੰਦੇ ਨੇ। ਇਹਦਾ ਮਤਲਬ ਸੋਲਾਂ ਹਜ਼ਾਰ ਪਰਿਵਾਰ ਇੱਥੋਂ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੀ ਗਿਣਤੀ ਅੱਸੀ ਹਜ਼ਾਰ ਹੋਊਗੀ। ਜੇ ਉਹਨਾਂ ਦੀ ਆਪਾਂ ਲਾਈਏ ਪੰਜ ਪ੍ਰਤੀ ਜੀ ਇੱਕ ਪਰਿਵਾਰ ਦੀ ਲਈ ਅੱਸੀ ਹਜ਼ਾਰ ਉਹ ਪ੍ਰਭਾਵਿਤ ਹੋਊ, ਦਸ ਹਜ਼ਾਰ ਲੇਬਰ ਪ੍ਰਭਾਵਿਤ ਹੋਊ, ਨੱਬੇ ਹਜ਼ਾਰ ਬੰਦਾ ਰੁਜ਼ਗਾਰ ਤੋਂ ਬਿਲਕੁਲ ਬੇਕਾਰ ਹੋ ਜਾਊਗਾ ਤੇ ਉਹ ਆਵਾਜ਼ਾਰ ਹੋ ਜਾਊਗਾ। ਉਹਦੇ ਪੱਲੇ ਕੁਛ ਨਹੀਂ, ਉਹਦੇ ਪੱਲੇ ਲੜਾਈਆਂ ਝਗੜੇ ਜਾਂ ਲੁੱਟ ਖਸੁੱਟ ਇਹ ਉਹਦੇ ਪੱਲੇ ਪੈ ਜਾਊਗੀ। ਜਿੱਥੇ ਸਰਕਾਰ ਦਾ ਨੁਕਸਾਨ ਹੁੰਦਾ ਉੱਥੇ ਲੋਕਾਂ ਦਾ ਬਹੁਤ ਵੱਡੇ ਨੁਕਸਾਨ ਤੇ ਨੁਕਸਾਨ ਹੋਊਗਾ। ਜਿਹੜੀ ਲੇਬਰ ਆ, ਦਸ ਹਜ਼ਾਰ ਲੇਬਰ ਜਿਹੜੀ ਇੱਥੋਂ ਨੁਕਸਾਨ ਜਾਊ, ਮੰਡੀਆਂ ਦੀ ਲੇਬਰ ਆ, ਹੋਰ ਆ ਜਿਹੜੇ ਆਪਣੇ ਬਿਜਲੀ ਵਾਲੇ ਇੱਥੇ ਜਿਹੜੇ ਕੰਮ ਕਰਨ ਵਾਲੇ ਨੇ, ਬੋਰਾਂ ਵਾਲੇ ਕੰਮ ਕਰਨ ਵਾਲੇ ਨੇ, ਖੇਤਾਂ 'ਚ ਕੰਮ ਕਰਨ ਵਾਲੇ ਨੇ, ਉਹ ਸਾਰੇ ਬੰਦੇ ਆਵਾਜ਼ਾਰ ਹੋ ਜਾਣਗੇ ਇਸ ਕਿੱਤੇ ਵਿੱਚੋਂ। ਜਦੋਂ ਇਹ ਇੰਨਾ ਇੰਨਾ ਲੰਬਾ ਚੌੜਾ ਜਦੋਂ ਨੁਕਸਾਨ ਹੋਊਗਾ, ਅੱਸੀ ਹਜ਼ਾਰ ਬੰਦਾ, ਮੈਂ ਭਗਵੰਤ ਮਾਨ ਦੀ ਆਮ ਸਪੀਚ ਸੁਣਦਾ, ਉਹ ਕਹਿੰਦਾ ਮੈਂ ਬਿਆਲੀ ਹਜ਼ਾਰ ਨੌਕਰੀ ਦਿੱਤੀ, ਉਹ ਦਸ ਹਜ਼ਾਰ ਤਾਂ ਲੇਬਰ ਦੀ ਨੌਕਰੀ ਤੋਂ ਇੱਥੋਂ ਖਤਮ ਕਰਤੀ, ਅੱਸੀ ਹਜ਼ਾਰ ਪਰਿਵਾਰਾਂ ਦਾ ਰੁਜ਼ਗਾਰ ਖਤਮ ਕਰਤਾ, ਉਹ ਲੇਬਰ ਆ।
ਹੂੰ
ਨੱਬੇ ਹਜ਼ਾਰ ਦੀ ਤੂੰ ਰੁਜ਼ਗਾਰ ਖਤਮ ਕਰਕੇ ਤਿੰਨਾਂ ਚੌਂ ਸਾਲਾਂ 'ਚ ਤੂੰ ਬਿਆਲੀ ਹਜ਼ਾਰ ਲੇਬਰ ਦੇ ਕੇ, ਬਿਆਲੀ ਹਜ਼ਾਰ ਇੰਪਲਾਇਮੈਂਟ ਦੇ ਕੇ ਦਗ ਮਜੇ ਮਾਰਦਾ, ਤੂੰ ਜਿਹੜੇ ਲੋਕਾਂ ਨੂੰ ਉਜਾੜ ਰਿਹਾ ਉਹ ਤੇਰਾ ਕਿੱਥੇ ਤੂੰ ਉਹਦਾ ਹਿਸਾਬ ਕਿਤਾਬ ਦਵੇਂਗਾ? ਇਹ।
ਚਲੋ ਮੇਰੇ ਨਾਲ ਹੋਰ ਵੀ ਲੋਕ ਨੇ। ਕਿ ਤੁਹਾਡੀ ਕਿੰਨੀ ਜ਼ਮੀਨ ਹੈ ਇੱਥੇ?
ਮੇਰੇ ਦਸ ਏਕੜ ਆ ਜੀ।
ਦਸ ਏਕੜ। ਤੁਹਾਨੂੰ ਕੋਈ ਪੰਜਾਬ ਸਰਕਾਰ ਵੱਲੋਂ ਨੋਟਿਸ ਆਇਆ ਜਾਂ ਕੋਈ ਇਦਾਂ ਗੱਲਬਾਤ ਹੋਈ ਅਰਬਨ ਸਟੇਟ ਬਣਾਉਣ ਵਾਸਤੇ ਤੁਹਾਡੀ ਜ਼ਮੀਨ ਲੈ ਰਹੇ?
ਨਹੀਂ, ਹਜੇ ਤੱਕ ਕੋਈ ਨਹੀਂ ਹੋਈ, ਪਰ ਉਸ ਜਿਹੜੇ ਕਾਨੂੰਨੀ ਆਪਦੇ ਉਹ ਕਰ ਰਹੇ ਨੇ ਸਾਰੇ, ਉਹ ਬਸ ਸਾਨੂੰ ਫਰਮਾਨ ਹੀ ਆ ਰਿਹਾ ਜੀ, ਉਹ ਵੀ ਨੋਟੀਫਿਕੇਸ਼ਨ ਬਸ ਤੁਹਾਨੂੰ ਆ ਆ ਤੁਹਾਡੇ ਆ ਰਹੇ ਆ।
ਅੱਛਾ, ਆ ਰਿਹਾ।
ਹਾਂਜੀ ਹਾਂ, ਹੋ ਗਈ ਸ਼ੁਰੂ।
ਕਿੰਨਾ ਕੁ ਨੁਕਸਾਨ ਹੋਊਗਾ ਜੇ ਤੁਹਾਡੀ ਜ਼ਮੀਨ ਐਕਵਾਇਰ ਦੇ ਵਿੱਚ ਆਉਂਦੀ ਤਾਂ?
ਨੁਕਸਾਨ ਨੁਕਸਾਨ ਤਾਂ ਬਾਈ ਜੀ ਬਹੁਤ ਜ਼ਿਆਦਾ। ਮੈਂ ਅਸੀਂ ਜਿਵੇਂ ਹੁਣ ਅਸੀਂ ਖੇਤੀ ਕਰਦੇ ਹਾਂ ਪੰਜਾਹ ਪੰਜਾਹ ਏਕੜ ਦੇ ਆਸ-ਪਾਸ ਸਾਰੇ ਜਾਣੇ ਜਿੰਨੇ ਵੀ ਇੱਥੇ ਅਸੀਂ ਹੈ- ਪਿੰਡਾਂ ਦੇ ਲੋਕ ਆ, ਅਸੀਂ ਉਹ ਖਤਮ ਹੋ ਜਾਂਗੇ, ਬਸ ਖੇਤੀ ਖਤਮ ਹੋ ਜੂ।
ਹੂੰ ਕਿਵੇਂ ਕਿਵੇਂ ਦੇਖਦੇ ਹੋ ਜੀ ਸਰਕਾਰ ਇੱਕ ਪਾਸੇ ਤਾਂ ਮੈਂ ਪਹਿਲੇ ਵੀ ਆਖਿਆ ਕਿ ਇਹ ਸੂਏ ਬਣਾ ਰਹੀ ਹੈ ਪੱਕੇ ਖੇਤੀਬਾੜੀ ਨੂੰ ਪਾਣੀ ਦੇਣ ਵਾਸਤੇ, ਦੂਜੇ ਪਾਸੇ ਇਹੀ ਜ਼ਮੀਨ ਐਕਵਾਇਰ ਵੀ ਕਰ ਰਹੀ ਹੈ,
ਐਕਵਾਇਰ ਕਰ ਰਹੀ ਹੈ ਜੀ। ਦੇਖੋ ਜੀ, ਸਾਡੇ ਹੁਣ ਡੰਗਰ ਪਸ਼ੂ ਨੂੰ ਪੱਠੇ ਬੀਜਣ ਨੂੰ ਜਗ੍ਹਾ ਨਹੀਂ ਰਹਿਣੀ ਹੈਗੀ ਆ। ਮਗਰ ਤੁਸੀਂ ਖੇਤ ਲੱਗਦਾ ਦੇਖਦੇ ਮੇਰੀ ਪਿੰਡ ਖਤਮ ਆ, ਡੰਗਰ ਪਸ਼ੂ ਖਤਮ ਆ, ਦੁੱਧ ਤੋਂ ਜਾਵਾਂਗੇ, ਦੁੱਧ ਪਹਿਲਾਂ ਹੀ ਘੱਟ ਆ ਪੰਜਾਬ 'ਚ ਤੇ ਸਾਡੀਆਂ ਫਸਲਾਂ ਤਾਂ ਸਾਰੀਆਂ ਖੋਹਣ ਲੱਗੇ ਆ ਇਹ।
ਮਤਲਬ ਪਿੰਡ ਵੀ ਖਤਮ ਹੋਣਗੇ ਨਾਲ ਨਾਲ। ਕਿਵੇਂ ਦੇਖਦੇ ਹੋ ਜੀ?
ਬਿਲਕੁਲ ਉਜਾੜਾ ਜੀ, ਇਹ ਸਭ ਕੁਝ ਬਰਬਾਦ ਹੋ ਜਾਊਗਾ। ਸਭ ਖੇਤੀਬਾੜੀ ਸਾਡੇ ਪਰਿਵਾਰ ਸਾਰੇ ਪਾਲਦੇ ਹਾਂ, ਅਸੀਂ ਆਪਦਾ ਪਰਿਵਾਰ ਪਾਲਦੇ ਹਾਂ। ਜੇ ਜ਼ਮੀਨ ਹੀ ਨਹੀਂ ਰਹੀ ਤਾਂ ਅਸੀਂ ਕੀ ਕਰਾਂਗੇ?
ਮੇਰੇ ਨਾਲ ਮੇਰੇ ਨਾਲ ਜਸਕਰਨ ਵੀ ਨੇ। ਜਸਕਰਨ, ਅਠਾਈ ਤਰੀਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਹ ਧਰਨਾ ਵੀ ਦੇਣ ਜਾ ਰਹੇ ਨੇ, ਕਿਵੇਂ ਦੇਖਦਾ ਅਕਾਲੀ ਦਲ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹਜੇ ਤੱਕ ਪੂਰੇ ਪੰਜਾਬ ਦੇ ਚਾਹੇ ਕਿਸੇ ਵੀ ਪਾਰਟੀ ਦੇ ਲੀਡਰ ਹੋਣ, ਉਹਨਾਂ 'ਚੋਂ ਇੱਕੋ ਇੱਕ ਲੀਡਰ ਨੇ ਜਿਨ੍ਹਾਂ ਨੇ ਆ ਕੇ ਇਸ ਇਲਾਕੇ ਦੇ ਵਿੱਚ ਕਿਸਾਨਾਂ ਦੀ ਸਾਰ ਲਈ। ਪਿਛਲੇ ਦਿਨੀ ਉਹ ਈਸੇਵਾਲ ਪਿੰਡ ਆ ਕੇ ਸਾਰੀ ਸੰਗਤ ਨੂੰ ਮਿਲੇ ਆ ਤੇ ਉਹਨਾਂ ਨੇ ਫੌਰਨ ਤੌਰ ਤੇ ਹੀ ਉਸ ਦਿਨ ਸੰਗਤ ਨਾਲ ਅਤੇ ਲੀਡਰਸ਼ਿਪ ਜਿਹੜੀ ਸਾਡੇ ਜ਼ਿਲ੍ਹੇ ਦੀ ਆ ਸਾਡੇ ਨਾਲ ਸਲਾਹ ਕਰਕੇ ਅਠਾਈ ਤਰੀਕ ਨੂੰ।
ਨਹੀਂ, ਕੱਲ ਕੱਲ ਰਵਨੀਤ ਸਿੰਘ ਬਿੱਟੂ ਜਿਹੜੇ ਰਾਜ ਮੰਤਰੀ ਆ, ਉਹਨਾਂ ਦਾ ਵੀ ਬਿਆਨ ਆਇਆ, ਰਾਜਾ ਵੜਿੰਗ ਦਾ ਵੀ ਬਿਆਨ ਆਇਆ ਕੱਲ ਜਦੋਂ ਇਹ ਮੁੱਦਾ ਚੱਕਿਆ ਗਿਆ।
ਬੇਨਤੀ ਹੈ ਸਾਰਿਆਂ ਨੂੰ ਕਿ ਔਨ ਗਰਾਊਂਡ ਆ ਕੇ ਉਹ ਸਾਡੀ ਸਾਰ ਲੈਣ, ਪਿੰਡਾਂ ਦੇ ਵਿੱਚ ਜਾਣ ਜਿੱਥੇ ਉਜਾੜਾ ਹੋ ਰਿਹਾ। ਫੇਸਬੁੱਕ, ਇੰਸਟਾਗ੍ਰਾਮ ਤੇ ਬੈਠ ਕੇ ਲਾਈਵ ਹੋਣਾ ਬੜਾ ਆਸਾਨ ਆ, ਠੀਕ ਆ, ਆ ਕੇ ਸੰਗਤ ਨੂੰ ਮਿਲਣ। ਇੱਥੇ ਸਾਡੇ ਬਿ- ਬਿੱਟੂ ਜੀ ਨੇ, ਚਾਹੇ ਉਹ ਵੀ ਲੁਧਿਆਣੇ ਤੋਂ ਇਲੈਕਸ਼ਨ ਲੜ ਕੇ ਗਏ ਨੇ, ਇੱਥੋਂ ਵੋਟਾਂ ਉਹਨਾਂ ਨੂੰ ਪਾਈਆਂ, ਰਾਜਾ ਵੜਿੰਗ ਜੀ ਨੂੰ ਲੋਕਾਂ ਨੇ ਜਿਤਾਇਆ, ਠੀਕ ਆ। ਬਤੌਰ ਐਮਪੀ ਉਹਨਾਂ ਦੇ ਐਮਪੀ ਹੋਣ ਦੇ ਨਾਤੇ ਫਰਜ਼ ਬਣਦਾ ਕਿ ਇੱਥੇ ਆ ਕੇ ਸਾਰ ਲੈਣ। ਸ਼੍ਰੋਮਣੀ ਅਕਾਲੀ ਦਲ ਡਟ ਕੇ ਕਿਸਾਨਾਂ ਦੇ ਹੱਕਾਂ ਦੀ ਰਾਖੀ ਕਰੂ, ਪਹਿਰਾ ਦਊਗਾ।
ਔਰ ਕਈ ਜਿਹੜੇ ਇੱਥੇ ਕਿਸਾਨ ਨਿਕਲ ਰਹੇ ਨੇ ਟਰੈਕਟਰਾਂ ਦੇ, ਤੁਹਾਡੀ ਕਿੰਨੀ ਕੁ ਜ਼ਮੀਨ ਹੈ ਇੱਥੇ?
ਸਰ ਹੈਗੀ ਆ ਵੀਹ ਏਕੜ।
ਤੁਹਾਡੀ ਵੀ ਅਰਬਨ ਸਟੇਟਾਂ ਦੇ?
ਮੈਂ ਮੈਂ ਡਰਾਈਵਰੀ ਕਰਦਾ, ਮੈਂ ਤਾਂ ਕੱਲ੍ਹਾਂ ਦੇ ਕੰਮ ਕਰਦਾ ਹੁੰਦਾ, ਵੀਹ ਏਕੜ ਹੈਗੀ ਆ।
ਹਾਂ। ਅੱਛਾ, ਨੁਕਸਾਨ ਕਿੰਨਾ ਕੁ ਹੋਊਗਾ? ਤੁਸੀਂ ਯੂਥ ਹੋ, ਕਿੰਨਾ ਕੁ ਨੁਕਸਾਨ ਹੋਊਗਾ?
ਨੁਕਸਾਨ ਤਾਂ ਬਹੁਤ ਹੋ ਜਾਣਾ ਜੀ, ਬਹੁਤ।
ਹਾਂਜੀ।
ਸਾਡੀ ਲੈ ਮੈਂ ਤਾਂ ਕਿਹੜੇ ਅਸੀਂ ਮਜ਼ਦੂਰੀ ਕਰਦੇ ਹਾਂ, ਸਾਡੀ ਮਜ਼ਦੂਰੀ ਕੱਟੀ ਜਾਊਗੀ।
ਹੂੰ ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਖਦੇ ਨੇ ਕਿ ਮੈਂ ਨੌਕਰੀਆਂ ਦੇ ਰਿਹਾ, ਕਿੰਨੀਆਂ ਕੁ ਨੌਕਰੀਆਂ ਤੋਂ ਖਤਮ ਹੋ ਜਾਣਗੀਆਂ?
ਕਿਹੜੇ ਅਸੀਂ ਕੰਮ
ਜਿਹੜੀ ਮਜ਼ਦੂਰੀ ਹੈ ਕਿੰਨੀ ਕੁ ਖਤਮ ਹੋ ਜਾਏਗੀ?
ਮਜ਼ਦੂਰੀ ਜਦ ਰਹਿਣੀ ਨਹੀਂ ਜਮੇ, ਜੇ ਬਾਅਦ ਜ਼ਮੀਨਾਂ ਹੋ ਗਈਆਂ, ਮਜਬੂਰੀ ਤਾਂ ਰਹਿਣੀ ਨਹੀਂ, ਮਜ- ਕੋਈ ਕੰਮ ਕਾਰ ਰਹਿਣੇ ਨਹੀਂ ਇੱਥੇ ਜੀ।
ਤੁਸੀਂ ਫਿਰ ਕੁਝ ਕਹਿ ਰਹੇ ਸੀ।
ਮੈਂ ਕੱਲ ਚੀਮਾ ਸਾਹਿਬ ਦਾ ਇੱਕ ਸਟੇਟਮੈਂਟ ਆਈ ਆ, ਬੜੀ ਹਾਸੋਹੀਣੀ ਸਟੇਟਮੈਂਟ ਆ ਵੀ ਲੋਕ ਚਾਹੁੰਦੇ ਨੇ ਵੀ ਇੱਥੇ ਪਲਾਟ ਕੱਟੇ ਜਾਣ। ਕੋਈ ਬੰਦਾ ਪਲਾਟ ਕੱਟਣ ਨਹੀਂ ਚਾਹੁੰਦਾ। ਸਾਨੂੰ ਕਿਸਾਨਾਂ ਨੂੰ ਉਹ ਕਹਿੰਦੇ ਆ ਵੀ ਭੋਲੇ ਭਾਲੇ ਕਿਸਾਨਾਂ ਨੂੰ ਲੁੱਟਿਆ ਜਾਂਦਾ। ਅਸੀਂ ਭੋਲੇ ਭਾਲੇ ਨਹੀਂ ਹੈਗੇ ਕਿਸਾਨ। ਅਸੀਂ ਤਿੰਨ ਜਿਹੜੇ ਖੇਤੀ ਕਾਨੂੰਨ ਰੱਦ ਕਰਵਾਏ ਨੇ, ਉਹ ਕਿਸਾਨੀ ਨੇ ਕਰਵਾਏ ਆ। ਜੇ ਇਹ ਇੱਥੇ ਕਲੋਨੀਆਂ ਕੱਟਣੀਆਂ ਆਉਣਗੀਆਂ, ਸਾਨੂੰ ਕੱਟਣੀਆਂ ਆਉਂਦੀਆਂ ਨੇ, ਸਾਨੂੰ ਸਾਰੇ ਕੰਮ ਕਰਨੇ ਆਉਂਦੇ ਆ। ਜਿਹੜੇ ਉਹ ਕਹਿੰਦੇ ਵੀ ਲੋਕਾਂ ਦੀ ਬਿਲਕੁਲ ਡਿਮਾਂਡ ਨਹੀਂ, ਜਦੋਂ ਚੌਵੀ ਹਜ਼ਾਰ ਏਕੜ ਰਕਬਾ ਇੱਥੇ, ਜਦੋਂ ਇੱਥੇ ਕਲੋਨੀਆਂ ਕੱਟਣਗੇ, ਇਹ ਅੱਠ ਹਜ਼ਾਰ ਰੁਪਏ ਨੂੰ ਗਜ ਵੀ ਕਿਸੇ ਨੇ ਨਹੀਂ ਖਰੀਦਣਾ, ਉਹ ਛੱਬੀ ਹਜ਼ਾਰ ਰੁਪਏ ਗਜ ਨੂੰ ਕਹਿੰਦੇ ਆ। ਉਹ ਜਿਹੜੇ ਬਿਆਨ ਦਿੰਦੇ ਨੇ, ਬੇਤੁਕੇ ਬਿਆਨ ਆ ਉਹਨਾਂ ਦੇ, ਬਿਲਕੁਲ ਕਿਸਾਨੀ ਦਾ ਕੋਈ ਫਾਇਦਾ ਨਹੀਂ ਹੋਣਾ। ਉਹ ਕਹਿੰਦੇ ਆ ਵੀ ਕਿਸਾਨੀ ਦਾ ਫਾਇਦਾ ਹੋਊਗਾ। ਅੱਜ ਲਈ ਆ, ਜਿਵੇਂ ਪਹਿਲਾਂ ਦੱਸਿਆ ਇੱਥੇ ਸਾਡੇ ਸਾਥੀਆਂ ਨੇ ਵੀ ਇਹਦੇ ਜਿਹੜੇ ਜੋ ਡਿਵੈਲਪਮੈਂਟ ਤੋਂ ਬਾਅਦ ਅਸੀਂ ਉਹ ਜਿਹੜਾ ਪਲਾਟ ਵੇਚਾਂਗੇ, ਪਲਾਟ ਕਿੰਨਾ ਵੇਚਾਂਗੇ? ਇੱਕ ਹਜ਼ਾਰ ਗਜ ਤੇ ਦੋ ਸੌ ਗਜ, ਬਾਰਾਂ ਸੌ ਗਜ, ਛੱਤੀ ਸੌ ਗਜ ਇਹ ਸਰਕਾਰ ਖਾਊਗੀ। ਜਿਹੜਾ ਬਾਰਾਂ ਸੌ ਗਜ ਵੇਚਾਂਗੇ ਉਹ ਇੱਕ ਕਰੋੜ ਇੱਕ ਕਰੋੜ ਦਾ ਵੀ ਨਹੀਂ ਵਿਕਣਾ। ਮੈਂ ਬਾਕੀ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਬਿਲਕੁਲ ਖੁਸ਼ ਹੋਣ ਦੀ ਲੋੜ ਨਹੀਂ, ਆਪਾਂ ਉੱਜੜ ਜਾਂਗੇ, ਉੱਜੜ ਕੇ ਬਸਣ ਨੂੰ ਪਤਾ ਨਹੀਂ।
ਪਰ ਇਹ ਸਰਕਾਰ ਪਰ ਇਹ ਸਰਕਾਰ ਉਹੀ ਹੈ ਜਿਹੜੀ ਆਖਦੀ ਹੈ ਕਿ ਜਿਹੜੇ ਧਰਨੇ ਹੈ ਉਹ ਸਾਡੀ ਸਰਕਾਰ ਵੇਲੇ ਨਹੀਂ ਲੱਗਣਗੇ ਔਰ ਅਸੀਂ ਕਿਸੇ ਵੀ ਕਿਸਾਨ ਨੂੰ ਤੰਗ ਨਹੀਂ ਕਰਾਂਗੇ। ਪਰ ਜਿਸ ਤਰ੍ਹਾਂ ਦੇ ਨਾਲ ਇਹ ਤਿੰਨ ਸਾਲਾਂ ਦੇ ਵਿੱਚ ਤੁਸੀਂ ਧਰਨੇ ਦੇਖ ਰਹੇ ਹੋ, ਹੁਣ ਹੁਣ ਇਹ ਸਭ ਤੋਂ ਵੱਡਾ ਇਹ ਜਿਹੜਾ ਐਕਵਾਇਰ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਸਾਹਮਣੇ ਆਇਆ, ਇਹ ਕਿਵੇਂ ਦੇਖਦੇ ਹੋ ਸਰਕਾਰ ਦੀ ਕਾਰਜ ਪ੍ਰਣਾਲੀ?
ਦੇਖੋ, ਇਹ ਬੜੀ ਘਿਨਾਉਣੀ ਹਰਕਤ ਆ। ਜਿਹੜੇ ਭਗਵੰਤ ਮਾਨ ਜੀ, ਜਿਹੜੇ ਅੱਜ ਦੇ ਮੁੱਖ ਮੰਤਰੀ ਨੇ, ਜਿਹੜੇ ਕਹਿੰਦੇ ਸੀ ਮੈਂ ਕਹੀ ਚੱਕ ਕੇ ਮੈਂ ਆਪਦੇ ਖੇਤਾਂ ਜਾਂਦਾ ਰਿਹਾ, ਉਹਨੂੰ ਨਹੀਂ ਪਤਾ ਵੀ ਕਿਸਾਨਾਂ ਦਾ ਖੇਤਾਂ ਨਾਲ ਕਿੰਨਾ ਪਿਆਰ ਹੁੰਦਾ। ਕਿਸਾਨ ਇੱਕ ਫੁੱਟ ਪਿੱਛੇ ਆਪਦੀ ਮਿਹਨਤੀ ਪਿੱਛੇ ਕਤਲ ਹੋ ਜਾਂਦੇ ਨੇ। ਇਹ ਸਾਡੇ ਹਜ਼ਾਰਾਂ ਏਕੜਾਂ 'ਚ ਲੈ ਜਾਣਗੇ, ਅਸੀਂ ਨਹੀਂ ਲਿਜਾਣ ਦੇਵਾਂਗੇ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਜਿਹੜੇ ਵੀ ਅੱਜ ਅੱਜ ਮੈਂ ਪਹਿਲਾਂ ਵੀ ਸਾਡੇ ਸਾਥੀ ਨੇ ਕਿਹਾ, ਜਿਹੜੀ ਵੀ ਪੋਲੀਟੀਕਲ ਪਾਰਟੀ, ਕਿਸਾਨ ਯੂਨੀਅਨ ਅੱਜ ਸਾਡੇ ਨਾਲ ਖੜੂਗੀ, ਅਸੀਂ ਉਹਦੇ ਨਾਲ ਖੜਾਂਗੇ। ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ।
ਸੀਐਮ ਸਾਹਿਬ, ਤੁਹਾਨੂੰ ਅਪੀਲ ਆ, ਤੁਸੀਂ ਇਹ ਨਾ ਕਰੋ। ਗੁਰੂ ਮਹਾਰਾਜ ਨੇ ਇਹ ਬਖਸ਼ਿਸ਼ਾਂ ਬਖਸ਼ੀਆਂ ਇਹਨਾਂ ਕਿਸਾਨਾਂ ਨੂੰ, ਸਾਰੇ ਕਿਸਾਨਾਂ ਭਾਈਆਂ ਨੂੰ, ਵੀ ਤੁਸੀਂ ਆਪਦਾ ਵੀ ਢਿੱਡ ਭਰੋ, ਪੂਰੇ ਮੁਲਕ ਦਾ ਢਿੱਡ ਭਰੋ, ਪੂਰੇ ਸੰਸਾਰ ਦਾ ਢਿੱਡ ਭਰੋ। ਸਾਡੀ ਤੁਹਾਡੇ ਅੱਗੇ ਅਪੀਲ ਆ, ਤੁਸੀਂ ਆ ਕੇ ਇੱਥੇ ਗਰਾਊਂਡ ਜ਼ੀਰੋ ਤੇ ਦੇਖੋ ਵੀ ਲੋਕਾਂ ਦਾ ਹਾਲ ਕੀ ਹੈ ਜੀ।
ਇਹ ਜਿਹੜੀ ਜ਼ਮੀਨ ਗੌਰਮੈਂਟ ਕਹਿ ਰਹੀ ਹੈ ਵੀ ਅਸੀਂ ਅਕਵਾਇਰ ਨਹੀਂ ਕਰਾਂਗੇ, ਆਹ ਦੇਖੋ ਉਹਨਾਂ ਦੇ ਨੋਟੀਫਿਕੇਸ਼ਨ ਦੇ ਵਿੱਚ ਸਾਫ਼ ਲਿਖਿਆ ਹੈਗਾ ਵੀ ਇਹ ਜਿਹੜੀ ਜ਼ਮੀਨ ਹੈਗੀ ਹੈ ਇਹ ਅਕਵਾਇਰ ਹੋਊਗੀ।
ਹੂੰ
ਇਹ ਐਸ ਐਕਟ
ਉਹ
ਇਹ ਇਹ ਇਹ
ਮੁਤਾਬਕ, ਐਸ ਐਕਟ ਮੁਤਾਬਕ
ਸਾਫ਼ ਐਸ ਐਕਟ ਮੁਤਾਬਕ ਜਿਹੜੀ ਇਹ ਗੌਰਮੈਂਟ ਆ ਸਰਾਸਰ ਝੂਠ ਬੋਲਦੀ ਆ, ਕਿਸਾਨਾਂ ਨਾਲ
ਜਿਹੜਾ ਕੋਈ ਨਹੀਂ ਲਊਗਾ।
Vikas Garg, Principal Secretary, Government of Punjab, Department of Housing and Urban Development.
ਧੋਖਾ ਕਰ ਰਹੀ।
ਹਾਂ,
ਉਹ ਉੱਪਰ ਆਹ ਸਾਰਾ ਪੜੋ ਜੀ, ਪੜ੍ਹ ਕੇ ਸੁਣਾ ਦਿਓ।
ਹੂੰ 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 ਠੀਕ ਹੈ।
ਇਹ ਹਾਂਜੀ ਹਾਂਜੀ
ਇਹ ਇਹ ਪਰ ਤੁਹਾਡੇ ਨਾਲ ਗੱਲਬਾਤ ਹੋਈ ਸਰਕਾਰ ਦੇ ਨੁਮਾਇੰਦਿਆਂ ਦੀ?
ਨਹੀਂ, ਸਾਡੇ ਨਾਲ ਗੱਲਬਾਤ ਨਹੀਂ ਹੋਈ। ਆ ਜਿਹੜੇ ਉਹਨਾਂ ਦੀਆਂ ਚਿੱਠੀਆਂ ਨੇ, ਲੈਟਰ ਨੇ, ਉਹ ਸਾਡੇ ਚੀਫ ਐਗਰੀਕਲਚਰ ਸਟਾਫ ਆਪਣੇ ਸਰਦਾਰ ਇਹ ਆ ਰਹੀਆਂ ਨੇ, ਜਿਹੜੀਆਂ ਤੋਂ ਅਸੀਂ ਇਹਦੇ ਬਾਰੇ ਚਿੰਤਤ ਹੈਗੇ ਹਾਂ ਵੀ ਕਿਸਾਨਾਂ ਦੇ ਨਾਲ ਇਹ ਧੱਕਾ ਨਾ ਕੀਤਾ ਜਾਵੇ।
ਇਹ ਆ ਰਹੀਆਂ ਨੇ ਲੈਟਰ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।
ਜੀ ਹਾਂ, ਇਹਨਾਂ ਪਿੰਡਾਂ ਦੇ ਕਿਸਾਨਾਂ ਦਾ ਸਾਫ਼ ਤੌਰ ਤੇ ਆਖਣਾ ਸੀ, ਕਿਸਾਨਾਂ ਤੋਂ ਬਿਨਾਂ ਰਾਏ ਲਏ ਸਰਕਾਰ ਨੇ ਇਹ ਸਕੀਮ ਲਾਗੂ ਕਰ ਦਿੱਤੀ। ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਡਰ ਹੈ ਕਿ ਸਾਡੇ ਰੋਜ਼ਗਾਰ, ਰੋਜ਼ੀ ਰੋਟੀ ਸਾਡੇ ਤੋਂ ਖੋਹੀ ਜਾ ਰਹੀ ਹੈ। ਸਰਕਾਰ ਡਿਵੈਲਪ ਜ਼ਮੀਨ ਦੇ ਰੇਟਾਂ ਦੇ ਮਨਘੜੰਤ ਦਾਅਵੇ ਕਰ ਰਹੀ ਹੈ ਅਤੇ ਕਿਸਾਨਾਂ ਨੂੰ ਲਾਲਚ ਦੇ ਰਹੀ ਹੈ। ਕਿਸਾਨ ਪੁੱਛ ਰਹੇ ਨੇ ਕਿ ਜਿੰਨੇ ਚਿਰ ਵਿੱਚ, ਜਿੰਨੇ ਸਮੇਂ ਵਿੱਚ ਜ਼ਮੀਨ ਡਿਵੈਲਪ ਹੋਵੇਗੀ, ਸਾਡੇ ਰੋਜ਼ਗਾਰ ਦਾ ਕੀ ਹੋਏਗਾ? ਕਿਸਾਨਾਂ ਨੂੰ ਜ਼ਮੀਨ ਖੋਹ ਕੇ ਕਾਰਪੋਰੇਟ ਘਰਾਣਿਆਂ ਦਾ ਗੁਲਾਮ ਤਾਂ ਨਹੀਂ ਬਣਾਇਆ ਜਾ ਰਿਹਾ? ਸਰਕਾਰ ਤੇ ਕਿਸਾਨ ਬਿਨਾਂ ਸਹਿਮਤੀ ਦੇ ਜ਼ਮੀਨ ਐਕੁਆਇਰੀ ਦੇ ਨੋਟਿਸ ਭੇਜੇ ਜਾਣ ਦੇ ਦੋਸ਼ ਵੀ ਲਾ ਰਹੀ ਹੈ। ਦੂਜੇ ਪਾਸੇ ਵਾਤਾਵਰਣ ਪ੍ਰੇਮੀ ਵੀ ਖੇਤੀਬਾੜੀ ਸੈਕਟਰ ਖਤਮ ਹੋਣ ਤੇ ਚਿੰਤਾ ਜਤਾ ਰਹੇ ਨੇ। ਸਰਕਾਰ ਤੇ ਵੱਡੇ ਪ੍ਰਾਪਰਟੀ ਕਾਰੋਬਾਰੀਆਂ ਨੂੰ ਫਾਇਦਾ ਪਹੁੰਚਾਉਣ ਦੇ ਇਲਜ਼ਾਮ ਵੀ ਲਾ ਰਹੇ ਨੇ। ਸਰਕਾਰ ਦੀ ਇਸ ਸਕੀਮ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਸਾਫ਼ ਕਰ ਚੁੱਕੇ ਨੇ ਕਿ ਸੂਬੇ ਦੇ ਇਤਿਹਾਸ ਵਿੱਚ ਪਹਿਲਾਂ ਅਜਿਹਾ ਕਦੇ ਨਹੀਂ ਹੋਇਆ। ਉਹਨਾਂ ਕਿਹਾ ਕਿ ਅਸੀਂ ਦਿਨ ਦਿਹਾੜੇ ਕਿਸਾਨਾਂ ਦੇ ਹੱਕਾਂ, ਉਹਨਾਂ ਦੀਆਂ ਜ਼ਮੀਨਾਂ ਤੇ ਡਾਕਾ ਨਹੀਂ ਪੈਣ ਦਿਆਂਗੇ। ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਸਹਿਮਤੀ ਲਏ ਬਗੈਰ ਜ਼ਮੀਨ ਐਕਵਾਇਰ ਨਹੀਂ ਕਰਨ ਦੇਵੇਗਾ ਅਤੇ ਗਲਾਡਾ ਦੇ ਦਫ਼ਤਰ ਦੇ ਬਾਹਰ ਇੱਕ ਵੱਡਾ ਪ੍ਰਦਰਸ਼ਨ ਵੀ ਕਰੇਗਾ।
ਉਹਨਾਂ ਨੇ ਪੈਸਾ ਇਕੱਠਾ ਕਰਨਾ ਹੈ। ਤੇ ਜਿਹੜੀ ਵੱਡੀ ਗੱਲ ਹੈ, ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਆ ਨੋਟਿਸ ਐਕੁਜੀਸ਼ਨ ਦਾ ਆ ਗਿਆ, ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ। ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰੱਦ ਨਹੀਂ ਹੁੰਦਾ, ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ। ਜਿਹੜੇ ਕਿਸਾਨੀ ਕਰਦਾ, ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜਾਓ, ਅਸੀਂ ਛੇੜਦੇ ਨਹੀਂ। ਮਤਲਬ ਹੈ ਤੁਹਾਡੀ ਇਹ ਜ਼ਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ, ਦੋ ਕਰੋੜ ਦੀ, ਵੀਹ ਲੱਖ ਦੀ ਬਣ ਜਾਣੀ ਹੈ। ਮੈਂ ਤੁਹਾਨੂੰ ਇੱਕ ਗੱਲ ਦਿਲੋਂ ਕਹਿ ਕੇ ਜਾ ਰਿਹਾ ਤੇ ਵਚਨ ਦੇ ਰਿਹਾ, ਕੁਛ ਮਰਜ਼ੀ ਹੋ ਜੇ ਤੁਹਾਡੀ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦਾ ਮੈਂ। ਉਨੱਤੀ ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਡਾ ਦੇ ਦਫ਼ਤਰ ਸਾਹਮਣੇ, ਉਹਦੇ ਬਾਅਦ ਤਾਂ ਆਪਾਂ ਐਜੀਟੇਸ਼ਨ ਸ਼ੁਰੂ ਕਰਾਂਗੇ। ਉਨੱਤੀ ਤਰੀਕ ਦਸ ਵਜੇ ਲੁਧਿਆਣੇ ਗਲਾਡਾ ਦੇ ਦਫ਼ਤਰ 'ਚ ਮੈਂ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ, ਤੁਹਾਡੀ ਲੜਾਈ ਲੜ ਰਹੇ ਹਾਂ। ਮੈਂ ਤੁਹਾਨੂੰ ਇੰਨੀ ਦੱਸ ਦਿੰਦਾ, ਜਦੋਂ ਤੱਕ ਮੈਂ ਹੈਗਾ ਜ਼ਮੀਨ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਮਰਜ਼ੀ।
ਸਰਕਾਰ ਦੀ ਇਸ ਲੈਂਡ ਪੂਲਿੰਗ ਸਕੀਮ ਨੂੰ ਸਾਬਕਾ ਵਿਧਾਇਕ ਅਤੇ ਸੀਏ ਗਲਾਡਾ ਰਹੇ ਕੁਲਦੀਪ ਵੈਦ ਵੀ ਇੱਕ ਵੱਡਾ ਸ਼ਗੂਫਾ ਦੱਸ ਰਹੇ ਨੇ। ਉਹਨਾਂ ਦਾ ਸਾਫ਼ ਕਹਿਣਾ ਸੀ ਕਿ ਸਰਕਾਰ ਦੀ ਇਹ ਸਕੀਮ ਫੇਲ ਹੋ ਕੇ ਰਹੇਗੀ ਅਤੇ ਇਸ ਦਾ ਕਿਸਾਨਾਂ ਜ਼ਿਮੀਂਦਾਰਾਂ ਨੂੰ ਫਾਇਦਾ ਨਹੀਂ, ਉਲਟਾ ਨੁਕਸਾਨ ਹੀ ਹੋਏਗਾ। ਨਾਲ ਹੀ ਉਹਨਾਂ ਇਹ ਵੀ ਸਵਾਲ ਪੁੱਛਿਆ ਕਿ ਇਸ ਚੌਵੀ ਹਜ਼ਾਰ ਏਕੜ ਜ਼ਮੀਨ ਨੂੰ ਡਿਵੈਲਪ ਕਰਨ ਦੇ ਲਈ ਸਰਕਾਰ ਫੰਡ ਕਿੱਥੋਂ ਲੈ ਕੇ ਆਏਗੀ? ਸੂਬਾ ਸਰਕਾਰ ਤਾਂ ਪਹਿਲਾਂ ਹੀ ਕਰਜ਼ੇ ਦੇ ਸਹਾਰੇ ਚੱਲ ਰਹੀ ਹੈ, ਇਹ ਜਗ ਜ਼ਾਹਿਰ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਸਮੇਂ ਦੇ ਮੁਤਾਬਕ ਆਉਣ ਵਾਲੇ ਸਮੇਂ ਨੂੰ ਸਾਡੀ ਪਾਪੂਲੇਸ਼ਨ ਕਿੰਨੀ ਵਧੇਗੀ, ਕਿੰਨੀ ਸਾਡੀ ਪਾਣੀ ਦੀ ਰਿਕੁਆਇਰਮੈਂਟ ਹੈ, ਕਿੰਨੀ ਸਾਡੀ ਸੀਵਰ ਦੀ ਰਿਕੁਆਇਰਮੈਂਟ ਹੈ, ਕਿੰਨੀ ਇਲੈਕਟ੍ਰਿਸਿਟੀ ਦੀ ਰਿਕੁਆਇਰਮੈਂਟ ਹੈ, ਕਿੰਨੀਆਂ ਸੜਕਾਂ ਦੀ ਜ਼ਰੂਰਤ ਹੈ, ਟਰਾਂਸਪੋਰਟੇਸ਼ਨ ਵਾਸਤੇ ਸਾਨੂੰ ਕੀ ਚਾਹੀਦਾ, ਰੇਲਵੇ ਵਾਸਤੇ ਸਾਨੂੰ ਕੀ ਚਾਹੀਦਾ। ਪਹਿਲਾਂ ਤਾਂ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਇਹੋ ਜਿਹਾ ਕੋਈ ਸਰਵੇ ਕੀਤਾ ਕਿ ਅੱਜ ਤੋਂ ਵੀਹ ਸਾਲ ਨੂੰ ਹਾਊਸਿਸ ਦੀ ਕਿੰਨੀ ਰਿਕੁਆਇਰਮੈਂਟ ਹੋਏਗੀ? ਕੀ ਤੁਸੀਂ ਪੱਚੀ ਸਾਲਾਂ ਦਾ ਕੋਈ ਸਰਵੇ ਕੀਤਾ? ਜੇ ਤੁਸੀਂ ਕੋਈ ਸਰਵੇ ਕੀਤਾ ਤਾਂ ਉਹ ਪਬਲਿਕ ਨੂੰ ਦਿਖਾਓ, ਦਿਖਾਓ ਪਬਲਿਕ ਨੂੰ ਕਿ ਇੰਨੀ ਡਿਮਾਂਡ ਵੀਹ ਸਾਲਾਂ ਬਾਅਦ ਹੋਏਗੀ, ਦਸ ਸਾਲਾਂ ਬਾਅਦ ਹੋਏਗੀ, ਪੱਚੀ ਸਾਲਾਂ। ਇੱਕ ਨੋਟੀਫਿਕੇਸ਼ਨ ਲੈ ਆਉਣੀ ਕਿ ਜੀ ਅਸੀਂ ਪੱਚੀ ਹਜ਼ਾਰ ਏਕੜ ਅਕਵਾਇਰ ਕਰਨੀ ਹੈ, ਲੈਂਡ ਪੂਲਿੰਗ ਸਕੀਮ ਲੈ। Where is demand survey? ਦਿਖਾਓ ਤਾਂ ਸਹੀ ਨਾ ਵੀ ਤੁਸੀਂ ਤੁਹਾਡੀ ਕਿੰਨੀ ਡਿਮਾਂਡ ਹੈ। ਮੈਨੂੰ ਤਾਂ ਇੰਜ ਜਾਪਦਾ ਕਿ ਹਾਈਪ ਕ੍ਰੀਏਟ ਕਰਕੇ ਜਿਹੜੇ ਸਾਡੇ ਵੱਡੇ ਧਨਾਢ ਕੋਲੋਨਾਈਜ਼ਰ ਹੈ, ਉਹਨਾਂ ਨੂੰ ਸਰਕਾਰ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ। ਬੜੇ ਇਸ਼ੂਜ਼ ਨੇ।
ਪਹਿਲਾ ਇਸ਼ੂ ਜਿਹੜਾ ਹੈ ਕਿ ਕੀ ਸਰਕਾਰ ਕੋਲੇ ਉਹ ਏਰੀਆ ਡਿਵੈਲਪਮੈਂਟ ਕਰਨ ਵਾਸਤੇ ਪੈਸੇ ਹੈ? ਰਫਲੀ ਇੱਕ ਏਕੜ ਨੂੰ ਡਿਵੈਲਪ ਕਰਨ ਵਾਸਤੇ ਇੱਕ ਕਰੋੜ ਰੁਪਇਆ ਚਾਹੀਦਾ। ਉਹਦੇ 'ਚ ਸੜਕਾਂ ਆਉਣੀਆਂ ਨੇ, ਉਹਦੇ 'ਚ ਸੀਵਰ ਆਉਣਾ, ਸੀਵਰੇਜ ਸਿਸਟਮ ਆਉਣਾ, ਉਹਦੇ 'ਚ ਇਲੈਕਟ੍ਰਿਸਿਟੀ ਆਉਣੀ ਹੈ, ਉਹਦੇ 'ਚ ਐਸ ਟੀ ਪੀ ਲੱਗਣੇ ਨੇ, ਠੀਕ ਹੈ ਨਾ, ਉਹਦੇ 'ਚ ਪਾਰਕ ਬਣਨੇ ਨੇ, ਈ ਡਬਲਿਊ ਐਸ ਸਕੀਮ ਵੱਖਰੀ ਹੋਣੀ ਹੈ। ਇਹ ਤਕਰੀਬਨ ਇੱਕ ਕਰੋੜ ਰੁਪਈਆ ਜੇ ਇੱਕ ਕਾਲੋਨੀ ਬਣਾਉਣੀ ਹੈ, ਉਹਦੀ ਡਿਵੈਲਪਮੈਂਟ ਵਾਸਤੇ ਹੈ, ਸਿਰਫ ਸੜਕਾਂ, ਪਾਣੀ, ਸੀਵਰੇਜ, ਇਲੈਕਟ੍ਰਿਸਿਟੀ। ਜੇ ਉਹੀ ਸਰਕਾਰ ਕੋਲੇ ਨਹੀਂ ਹੈ ਤੇ ਸਰਕਾਰ ਇਹਨੂੰ ਡਿਵੈਲਪ ਕਿੱਦਾਂ ਕਰੇਗੀ? ਸੋ ਜਦੋਂ ਪੈਸੇ ਹੀ ਨਹੀਂ ਹੈਗੇ, ਡਿਮਾਂਡ ਸਰਵੇ ਹੀ ਹੈ ਨਹੀਂਗਾ, ਪਤਾ ਹੀ ਨਹੀਂ ਕਿੰਨੀ ਸਾਡੀ ਰਿਕੁਆਇਰਮੈਂਟ ਹੈ, ਫਿਰ ਇਹ ਸਰਕਾਰ ਸਕੀਮ ਲੈ ਆਈ। ਪੰਜਾਬ ਦੇ ਵਿੱਚ ਐਗਰੀਕਲਚਰ ਪ੍ਰਧਾਨ ਸਾਡੀ ਸਟੇਟ ਹੈ, ਇੰਡਸਟਰੀ ਤਾਂ ਸਾਡੀ ਬੀਜੇਪੀ ਸਰਕਾਰ ਲਾਉਂਦੀ ਨਹੀਂ। ਐਗਰੀਕਲਚਰ ਵਾਸਤੇ ਜੇ ਅਸੀਂ ਹੋਰ ਆਪਣੀ ਲੈਂਡ ਘਟਾਈ ਜਾਵਾਂਗੇ ਤੇ ਫਿਰ ਅਸੀਂ ਖਾਵਾਂਗੇ ਕਿੱਥੋਂ? ਪੱਚੀ ਹਜ਼ਾਰ ਇੱਥੇ ਕਰ ਲਓ, ਵੀਹ ਹਜ਼ਾਰ ਏਕੜ ਜਲੰਧਰ ਕਰ ਲਓ, ਵੀਹ ਹਜ਼ਾਰ ਏਕੜ ਅੰਮ੍ਰਿਤਸਰ ਕਰ ਲਓ, ਬਠਿੰਡੇ ਕਰ ਲਓ, ਤਰਨ ਤਾਰਨ ਕਰ ਲਓ। ਬਾਈ ਜੀ, ਖੇਤੀ ਤਾਂ ਪ੍ਰਧਾਨ ਸਾਡਾ ਜ਼ਿਮੀਂਦਾਰ ਕਰੂਗਾ ਕੀ? ਫਿਰ ਜਿਹੜਾ ਇੱਕ ਹੋਰ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਇਹ ਪੈਸੇ ਉਹਨੂੰ ਨਹੀਂ ਮਿਲਦੇ ਇੰਨੀ ਇਮੀਡੀਏਟਲੀ। ਪਹਿਲਾਂ ਤਾਂ ਦੋ ਸਾਲ ਡਿਵੈਲਪਮੈਂਟ ਨੂੰ ਲੱਗਣਗੇ, ਫਿਰ ਉਹਦੀ ਪਲਾਟਿੰਗ ਹੋਏਗੀ, ਫਿਰ ਉਹਦੀ ਐਡਵਰਟੀਜ਼ਮੈਂਟ ਹੋਏਗੀ, ਫਿਰ ਜਦੋਂ ਪਲਾਟ ਵਿਕਣੇ ਨੇ ਲੈਂਡ ਪੂਲਿੰਗ ਸਕੀਮ, ਉਦੋਂ ਜ਼ਿਮੀਂਦਾਰ ਨੂੰ ਪੈਸੇ ਮਿਲਣੇ ਆ। ਤੁਰੰਤ ਜ਼ਿਮੀਂਦਾਰ ਨੂੰ ਕੋਈ ਪੈਸਾ ਨਹੀਂ ਮਿਲਣਾ। ਜੇ ਪੈਸਾ ਜ਼ਿਮੀਂਦਾਰ ਨੂੰ ਦੇਣਾ ਤਾਂ ਸਰਕਾਰ ਦੱਸੇ। ਭਾਈ ਸਾਹਿਬ, ਅੱਜ ਜੇ ਇੱਕ ਦਸ ਏਕੜ ਜਾਂ ਪੰਜਾਹ ਏਕੜ, ਸੌ ਏਕੜ ਸਰਕਾਰ ਡਿਵੈਲਪ ਕਰਦੀ ਹੈ, ਪਹਿਲਾਂ ਤੁਹਾਨੂੰ ਸੌ ਕਰੋੜ ਰੁਪਈਆ ਚਾਹੀਦਾ ਉਹ ਸੜਕਾਂ ਬਣਨ ਨੂੰ, ਸੀਵਰ, ਪਾਣੀ ਨੂੰ। ਮਿਨੀਮਮ ਜੇ ਅੱਜ ਵੀ ਸਰਕਾਰ ਸਰਕਾਰ ਸਟਾਰਟ ਕਰੇ ਤਾਂ ਦੋ ਸਾਲ ਲੱਗਣੇ ਨੇ। ਇਹ ਦੋ ਸਾਲ ਤੋਂ ਬਾਅਦ ਜਾ ਕੇ ਪਲੋਟਿੰਗ ਹੋਣੀ ਹੈ, ਫਿਰ ਉਹ ਵਿਕਣੇ ਨੇ, ਉਹ ਫਿਰ ਜ਼ਿਮੀਂਦਾਰ ਨੂੰ ਪੈਸੇ ਮਿਲਣੇ ਹੈ। ਇਹ ਨਹੀਂ ਕਿ ਸਰਕਾਰ, ਹਾਂ, ਜੇ ਸਰਕਾਰ ਕੋਲੇ ਪੱਚੀ ਹਜ਼ਾਰ ਕਰੋੜ ਰੁਪਈਆ, welcome ਹੈ। ਅਸੀਂ ਤਾਂ ਅੱਗੇ ਫਾਈਨੈਂਸ਼ੀਅਲੀ ਬਹੁਤ ਡਾਊਨ ਆ ਪੰਜਾਬ, ਤਾਂ ਸਾਹਾਂ ਤੇ ਚੱਲ ਰਹੀ ਹੈ, ਕਰਜ਼ੇ ਦੇ ਉੱਤੇ ਅਸੀਂ ਸਾਰਾ ਕੁਝ ਸਰਕਾਰ ਨੂੰ ਚਲਾ ਰਹੇ ਹਾਂ। ਸੋ ਇਸ ਕਰਕੇ ਇਹ ਜਿਹੜੀ ਸਕੀਮ ਹੈ, ਇਹ ਤਾਂ ਆਪਣਾ ਕਿਸੇ ਪਾਸਿਓਂ ਵੀ ਸਾਨੂੰ ਪਰਫੈਕਟ ਨਹੀਂ ਲੱਗਦੀ।
ਸਰ, ਥੋੜ੍ਹਾ ਜਿਹਾ ਸਮਝਾਉਂਗੇ ਲੈਂਡ ਪੂਲਿੰਗ ਸਕੀਮ ਤੇ ਲੈਂਡ ਐਕੁਜੀਸ਼ਨ ਕੀ ਹੈਗਾ?
ਦੇਖੋ, ਲੈਂਡ ਐਕੁਜੀਸ਼ਨ ਇਹ ਹੈ ਕਿ ਸਰਕਾਰ ਨੇ ਸੈਕਸ਼ਨ ਚਾਰ ਦਾ ਨੋਟੀਫਿਕੇਸ਼ਨ ਕਰਤਾ ਕਿ ਆ ਅਸੀਂ ਪੱਚੀ ਹਜ਼ਾਰ ਏਕੜ ਅਕਵਾਇਰ ਕਰਨੀ ਹੈ।
ਉਹਦੀ ਕਮੇਟੀਆਂ ਬਣੀਆਂ ਹੋਈਆਂ ਨੇ, ਉਹਦੇ ਡੀਸੀ ਦਫ਼ਤਰ, ਡੀਸੀ ਦੀ ਕਮੇਟੀ ਨੇ ਉਹਨੂੰ ਰੇਟ ਫਿਕਸ ਕਰਨੇ ਨੇ। ਜਦੋਂ ਇਹਦਾ ਅਵਾਰਡ ਹੋਣਾ, ਦੋ ਘੱਟੋ ਘੱਟ ਡੇਢ ਸਾਲ ਲੱਗ ਜਾਂਦਾ ਅਵਾਰਡ ਹੋਣ ਨੂੰ ਘੱਟੋ ਘੱਟ। ਅਵਾਰਡ ਦੇ ਉੱਤੇ ਜ਼ਿਮੀਂਦਾਰ ਨੂੰ ਤੁਹਾਨੂੰ ਪੂਰੀ ਕੀਮਤ ਦੇਣੀ ਪੈਂਦੀ ਹੈ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਸਰਕਾਰ ਪੱਚੀ ਹਜ਼ਾਰ ਏਕੜ ਅਕਵਾਇਰ ਕਰਕੇ ਪੈਸੇ ਦੇ ਦੇਗੀ ਜ਼ਿਮੀਂਦਾਰਾਂ ਨੂੰ? ਪੋਸੀਬਲ ਹੀ ਨਹੀਂ। ਹੁਣ ਆ ਜਾਓ ਤੁਸੀਂ land pooling. Land pooling scheme ਇਹ ਹੈ ਕਿ ਸਰਕਾਰ ਨੂੰ ਜ਼ਿਮੀਂਦਾਰ ਨੂੰ ਪੈਸੇ ਨਹੀਂ ਦੇਣੇ ਪੈਂਦੇ, ਉਹ ਤੁਹਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਕਰ ਦਿੰਦੀ ਹੈ, ਡਿਵੈਲਪਮੈਂਟ ਸ਼ੁਰੂ ਹੋ ਜਾਂਦੀ ਹੈ, ਠੀਕ ਹੈ, ਡਿਵੈਲਪਮੈਂਟ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਜਿੱਦਾਂ ਜਿੱਦਾਂ ਸਰਕਾਰ ਦੇ ਪੈਸੇ ਪਲਾਟ ਵਿਕੀ ਜਾਂਦੇ ਨੇ, ਉਹ ਸੱਠ ਚਾਲੀ ਦੀ ਰੇਸ਼ੋ ਨਾਲ ਜ਼ਿਮੀਂਦਾਰ ਨੂੰ ਦੇਈ ਜਾਂਦੀ ਹੈ। ਉਹ ਤੁਸੀਂ ਦੇਖੋ ਕਿੰਨਾ ਸਮਾਂ ਲੱਗੇਗਾ। ਕੱਲ੍ਹ ਇੱਕ aam aadmi party ਦਾ ਪ੍ਰਵਕਤਾ ਕਹਿੰਦਾ ਜੀ ਸਰਕਾਰ ਕੰਪਨਸੇਸ਼ਨ ਦੇਵੇਗੀ। ਮੈਂ ਉਹਨੂੰ ਹੱਥ ਜੋੜੇ ਕਿ ਭਰਾਵਾ, ਲੋਕਾਂ ਨੂੰ ਮਿਸਗਾਈਡ ਨਾ ਕਰੋ, ਕੰਪਨਸੇਸ਼ਨ ਦੀ ਲੈਂਡ ਪੂਲਿੰਗ ਸਕੀਮ ਦੇ ਵਿੱਚ ਕੋਈ ਪ੍ਰੋਵੀਜ਼ਨ ਹੀ ਨਹੀਂ ਹੁੰਦੀ। ਅੱਛਾ, ਮੈਂ ਕਹਿੰਦਾ ਪ੍ਰੋਵੀਜ਼ਨ, ਉਹ ਪੈਸੇ ਦੇਣੇ ਕਿੱਥੋਂ ਹੈ? ਪੈਸੇ ਤਾਂ ਹੈ ਨਹੀਂ ਸਰਕਾਰ ਕੋਲੇ। ਸੋ ਇਹ ਜਿਹੜਾ ਸਿਸਟਮ ਇਹਨਾਂ ਨੇ ਬਣਾਇਆ, ਇਹ ਸਿਸਟਮ ਸਾਨੂੰ ਮਨਜ਼ੂਰ ਨਹੀਂ ਹੈ।
ਸਿਆਸਤਦਾਨ ਹੀ ਨਹੀਂ, ਵਾਤਾਵਰਣ ਪ੍ਰੇਮੀ ਵੀ ਸਰਕਾਰ ਦੀ ਇਸ ਸਕੀਮ ਤੋਂ ਅਸਹਿਮਤ ਨਜ਼ਰ ਆ ਰਹੇ ਨੇ। ਵਾਤਾਵਰਣ ਪ੍ਰੇਮੀ ਜੀ ਐਸ ਗਿੱਲ ਨਾਲ ਜਦੋਂ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਉਹ ਵੀ ਇਸ ਸਕੀਮ ਦੇ ਖਿਲਾਫ ਹੀ ਨਜ਼ਰ ਆਏ। ਉਹਨਾਂ ਵੀ ਇਹੋ ਗੱਲ ਕਹੀ ਕਿ ਇਸ ਸਕੀਮ ਨਾਲ ਕਿਸਾਨਾਂ ਦਾ ਕੋਈ ਫਾਇਦਾ ਨਹੀਂ ਹੋਣਾ, ਉਲਟਾ ਉਹ ਆਪਣੀਆਂ ਜ਼ਮੀਨਾਂ ਗੁਆ ਬੈਠਣਗੇ ਤੇ ਨਾਲ ਹੀ ਵਾਤਾਵਰਣ ਤੇ ਵੀ ਵੱਡਾ ਦੁਸ਼ਪ੍ਰਭਾਵ ਪਏਗਾ।
ਦਾਖਾ ਗਿੱਲ ਹਲਕੇ 'ਚ ਤਾਂ ਜਿਹੜੀ ਇਹ ਨੈ- ਆਪਣੀ ਦਰਿਆ ਦੇ ਨਾਲ ਨਾਲ ਪੈਲੀ ਲਈ ਜਾਂਦੇ, ਵਧੀਆ ਉਹ ਇਲਾਕਾ ਹੈ। ਇਸ ਵੇਲੇ ਤੁਸੀਂ ਹਾਲ ਦੇਖ ਰਿਹਾ, ਜਦੋਂ ਸੜਕ ਆਪਣਾ ਇੰਡਸਟਰੀ ਬਣੀ ਹੈ ਬੁੱਢੇ ਦਰਿਆ ਦੇ ਉੱਤੇ, ਕੀ ਹਾਲ ਹੈ, ਕਿੰਨੀ ਪੋਲੂਸ਼ਨ। ਕੀ ਆਪਾਂ ਉਹੀ ਪੋਲੂਸ਼ਨ ਦੁਬਾਰਾ ਦਾਖੇ ਇਲਾਕੇ 'ਚ ਜਾਂ ਗਿੱਲ ਹਲਕੇ 'ਚ ਕਰਨਾ ਚਾਹੁੰਦੇ ਹਾਂ? ਅਤੇ ਜਿਹੜਾ ਗ੍ਰੀਨ ਵਾਤਾਵਰਣ ਹੈ, ਉਹਨੂੰ ਵੱਡਾ ਨੁਕਸਾਨ ਹੈ। ਅਜੇ ਜਿਹੜਾ ਸ਼ਹਿਰ ਹੈ, ਇਹਦੇ ਉਦਾਲੇ ਦੁਆਲੇ ਆਪਾਂ ਨੂੰ ਗ੍ਰੀਨ ਬੈਲਟਾਂ ਚਾਹੀਦੀਆਂ, ਆਪਾਂ ਨੂੰ ਸੈਪਰੇਟ ਕਰਨਾ ਚਾਹੀਦਾ ਜਿਹੜੇ ਸ਼ਹਿਰੀ ਇਲਾਕੇ ਹੈ ਅਤੇ ਪਿੰਡਾਂ ਦੇ ਇਲਾਕੇ, ਉਹਨਾਂ 'ਚ ਜਿਹੜੀ ਹਵਾ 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 ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸ਼ਹਿਰ ਦੀ ਦੂਸ਼ਿਤ ਹਵਾ ਉਹ ਪਿੰਡਾਂ ਵੱਲ ਵੀ ਨਾ ਜਾਵੇ। ਇਹ ਜਿਹੜਾ ਪਰਾਲੀ ਦਾ ਹੈ, ਇਹ ਤਾਂ ਚਾਰ ਦਿਨ ਦਾ ਰੌਲਾ ਹੁੰਦਾ ਅਤੇ ਦਸ ਦਿਨ ਦਾ ਹੁੰਦਾ, ਲੇਕਿਨ ਪਰਮਾਨੈਂਟ ਜਿਹੜੀ ਪੋਲੂਸ਼ਨ ਹੈ ਉਹ ਸ਼ਹਿਰਾਂ 'ਚ ਜ਼ਿਆਦਾ ਹੁੰਦੀ ਹੈ, ਸ਼ਹਿਰਾਂ 'ਚ ਗੱਡੀਆਂ ਜ਼ਿਆਦਾ। ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ ਕਿ ਇੱਕ ਪੁਆਇੰਟ ਛੇ ਕਰੋੜ ਦੀ ਆਬਾਦੀ ਹੈ ਬੈਂਗਲੌਰ ਦੀ ਅਤੇ ਇੱਕ ਪੁਆਇੰਟ ਛੇ ਕਰੋੜ ਹੀ ਗੱਡੀਆਂ, ਵਨ is to one ਹੈ। ਅਤੇ ਆਪਣੇ ਇੱਥੇ ਇਹ ਅਜੇ ਕਿਸੇ ਨੇ ਕੈਲਕੂਲੇਟ ਕੀਤਾ ਨਹੀਂ, ਪੱਚੀ ਲੱਖ ਗੱਡੀਆਂ ਰਜਿਸਟਰ ਹੋਈਆਂ ਲੁਧਿਆਣੇ 'ਚ ਅਤੇ ਮੇਰੇ ਖਿਆਲ ਪੱਚੀ ਤੀਹ ਲੱਖ ਦੀ ਆਬਾਦੀ, ਬਾਕੀ ਮੋਟਰਸਾਈਕਲ ਪ੍ਰਵਾਸੀ ਜਿੰਨੇ ਮੁੰਡੇ ਸਾਰੇ ਮੋਟਰਸਾਈਕਲਾਂ 'ਤੇ ਆ। ਤਾਂ ਸਾਰਾ ਪੋਲਿਊਸ਼ਨ ਦਾ ਘਰ ਹੈ ਇਹ, ਆਪਾਂ ਇੱਧਰ ਦੇਣਾ ਚਾਹੁੰਦੇ ਹਾਂ। ਅਤੇ ਪਿੰਡਾਂ ਵਾਲਿਆਂ ਦੀ ਜ਼ਿੰਦਗੀ ਕਿੱਦਾਂ ਸੁਧਰੂਗੀ? ਉਹਨਾਂ ਨੂੰ ਕੀ ਲੋਭ ਲਾਲਚ ਦਿਖਾਏ ਜਾ ਰਿਹਾ? ਕੀ ਉਹ ਪ੍ਰੋਜੈਕਟ ਦਾ ਪਾਰਟ ਹੈ? ਕੀ ਜਿਨ੍ਹਾਂ ਨੇ ਜ਼ਮੀਨ ਖਰੀਦੀ ਹੈ ਉਹਨਾਂ ਨੂੰ ਆਪਣੇ ਹਿੱਸੇਦਾਰ ਬਣਾਉਣਗੇ?
ਠੀਕ ਹੈ, ਉਹਨਾਂ ਦੀ ਜਿਹੜੀ ਜਿਹੜੀ ਲਾਈਵਲੀਹੁੱਡ ਆ, ਜਿਹੜੀ ਮੈਂ ਇੱਕੋ ਗੱਲ ਕਹਿਣਾ ਹੁੰਦਾ ਹਮੇਸ਼ਾ, ਜੱਟ ਦੀ ਜਿਹੜੀ ਜੱਦੀ ਪੁਸ਼ਤੀ ਜ਼ਮੀਨ ਆ, ਉਹ ਰੋਟੀ ਵੀ ਖਾਂਦਾ ਆਇਆ ਉਸ ਤੋਂ, ਠੀਕ ਹੈ। ਉਹਦੇ ਨਾਲ ਉਹਦਾ ਜਿਹੜਾ ਸੀਰੀ ਹੈ, ਦਲਿਤ ਆ, ਜਿਹੜਾ ਐਸਸੀ ਵਿੰਗ ਆ, ਉਹ ਵੀ ਉਨਾ ਹੀ ਖੁਸ਼ਹਾਲ ਰਹਿੰਦਾ। ਹੁਣ ਉਹਦੀ ਪੈਲੀ ਵਿਕੀ ਜੱਟ ਦੀ, ਉਹ ਜਿਹੜਾ ਦਲਿਤ ਵਰਗ ਹੈ, ਜਿਹੜਾ ਉਸ ਖੇਤੀ 'ਤੇ ਡਿਪੈਂਡੈਂਟ ਹੈ, ਉਹਦੇ ਨਾਲ ਸੀਰੀ ਰਲਦਾ ਜਾਂ ਹੋਰ ਕਿੱਤਿਆਂ 'ਚ ਕੰਮ ਕਰਦਾ, ਉਹਦਾ ਕੀ ਬਣੂਗਾ? ਉਹਦੇ ਬਾਰੇ ਕਿਸੇ ਨੇ ਨਹੀਂ ਸੋਚਣਾ, ਕਿਉਂਕਿ ਕੰਪਨਸੇਸ਼ਨ ਤਾਂ ਜੱਟ ਨੂੰ ਮਿਲ ਜਾਣੀ ਹੈ, ਉਹਨੂੰ ਮਿਲ ਜਾਣੀ ਹੈ, ਪਰ ਉਹਨੇ ਵੀ ਅੱਗੋਂ ਕਿਵੇਂ ਸਾਂਭਣਾ ਆਪਣੇ ਪੈਸੇ ਨੂੰ, ਉਹ ਸਰਕਾਰ ਨੇ ਕੋਈ ਅੱਜ ਤਾਈਂ ਕੋਰਸ ਨਹੀਂ ਚਲਾਇਆ, ਕੋਈ ਕੋਰਸ ਨਹੀਂ ਚਲਾਇਆ ਵੀ ਤੁਹਾਨੂੰ ਜ਼ਮੀਨ ਤੁਹਾਡੀ ਚਾਰ ਕਰੋੜ ਰੁਪਈਆ ਆ ਗਿਆ, ਇਹਨੂੰ ਕਿਵੇਂ ਇਨਵੈਸਟ ਕਰੋਗੇ। ਵਾਤਾਵਰਣ ਨੂੰ ਬਹੁਤ ਜ਼ਿਆਦਾ ਇਫੈਕਟ ਹੋਏਗਾ, ਕਿਉਂਕਿ ਜਿਹੜੇ ਛੋਟੀਆਂ ਛੋਟੀਆਂ ਸੈਟਲਾਈਟ ਜਿਹੜੀਆਂ ਟਾਊਨਸ਼ਿਪ, ਇਹਨਾਂ ਨੂੰ ਛੋਟੀਆਂ ਟਾਊਨਸ਼ਿਪ ਕਹਿੰਦੇ ਆ, ਨਾਲ ਨਾਲ ਬਣ ਜਾਣਗੀਆਂ। ਉਨਾ ਹੀ ਜਿਹੜਾ ਮੈਂ ਕਿਉਂ ਕਹਿੰਦਾ ਕਿ ਆਪਣੇ 'ਚ ਇੰਨੀ ਸ਼ਮਤਾ ਹੀ ਹੈ ਨਹੀਂ ਕਿ ਆਪਾਂ ਪਲੈਨਡ ਡਿਵੈਲਪਮੈਂਟ ਨੂੰ ਚਲਾ ਸਕੀਏ। ਖੇਤੀ ਪ੍ਰਧਾਨ ਸੂਬਾ ਪੰਜਾਬ ਤਾਂ ਇੱਕ ਐਕਸਪੋਰਟ ਹਾਊਸ ਬਣਨਾ ਚਾਹੀਦਾ ਇੰਡੀਆ ਦਾ, ਮਿਡਲ ਆਪਣੇ ਏਸ਼ੀਅਨ ਕੰਟਰੀ ਵਾਸਤੇ, ਮਿਡਲ ਈਸਟ ਵਾਸਤੇ। ਵਾਹਗਾ ਬਾਰਡਰ ਖੋਲ੍ਹੋ, ਹੁਸੈਨੀਵਾਲਾ ਖੋਲ੍ਹੋ ਅਤੇ ਇੱਥੋਂ ਆਪਣੇ ਜਿਹੜੀਆਂ ਜਿਣਸਾਂ ਉਹ ਥੋੜ੍ਹੇ ਪੈਸਿਆਂ 'ਚ ਪਹੁੰਚਣ, ਹਿਮਾਚਲ ਦੇ ਐਪਲ ਪਹੁੰਚਣ, ਉੱਤਰਾਖੰਡ ਦੇ ਫਰੂਟ ਪਹੁੰਚਣ, ਆਪਣੀ ਕਸ਼ਮੀਰ ਦਾ ਐਪਲ ਪਹੁੰਚੇ, ਠੀਕ ਹੈ। ਇਹ ਵਾਹਗਾ ਬਾਰਡਰ ਅਜੇ ਕਸ਼ਮੀਰ ਦਾ ਜੇ ਤੁਸੀਂ ਉਹ ਹਿੱਸਾ ਜਿਹੜਾ ਰੌਲੇ ਵਾਲਾ ਬੰਦ ਰੱਖਣਾ ਚਾਹੁੰਦੇ ਹੋ ਤਾਂ ਵਾਹਗਾ ਤੋਂ ਉਹਨੂੰ ਭੇਜ ਦਿਓ। ਤੇ ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ, ਇੱਕ ਐਗਰੀਮੈਂਟ ਹੈ ਰੀਜਨਲ ਕਿ ਇੱਕ ਸੌ ਪੰਜਾਹ ਕਿਲੋਮੀਟਰ ਤੱਕ ਤੁਹਾਡਾ ਟਰੱਕ ਆਪ ਹੀ ਜਾ ਸਕਦਾ ਆਪਣਾ ਆਪ, ਜੇ ਬੰਗਲਾਦੇਸ਼, ਪਾਕਿਸਤਾਨ ਜੇ ਆਪਣਾ ਵਪਾਰ ਚੱਲ ਪੈਂਦਾ। ਵਪਾਰ ਇਹ ਜਿਹੜਾ ਬੰਦ ਕਰਨਾ, ਇਹ ਪੰਜਾਬ ਦੀ ਸੰਘੀ ਕੁੱਟਣ ਵਾਲਾ ਕੰਮ ਹੈ। ਕਿਸਾਨ ਨੂੰ ਉਹਦੀ ਜਿਹੜੀ ਬਣਦੀ ਆਏ, ਜਿਹੜੀ ਉਹਦੀ ਆਮਦਨ ਹੈ, ਉਸ ਤੋਂ ਮਹਿਰੂਮ ਰੱਖਣ ਦਾ ਕਾਰਨ ਹੈ। ਅਤੇ ਕੁਛ ਬੰਦੇ ਜਿਹੜੇ ਗੁਜਰਾਤ ਦੇ ਵਪਾਰੀ ਹੈ, ਰਾਜਸਥਾਨ ਦੇ ਵਪਾਰੀ ਹੋਣੇ ਆ, ਜਿਹੜੇ ਕਿਸੇ ਕੁਝ ਖਿੱਤਿਆਂ ਨੂੰ ਸਪੋਰਟ ਕਰਦੇ ਆ, ਉਹਨਾਂ ਨੂੰ ਅੱਗੇ ਲਿਆਉਣ ਦਾ ਇਹ ਮਤਾ ਹੈ। ਪੰਜਾਬ ਜਿਹੜਾ ਪੰਜਾਬ ਦਾ ਕਿਸਾਨ, ਉਹਦੀ ਹਾਨੀ ਹੋਣੀ ਹੋਣੀ ਹੈ ਜੇ ਜ਼ਮੀਨ ਉਹਦੀ ਲਈ ਜਾਂਦੀ ਹੈ, ਐਕਵਾਇਰ ਕੀਤੀ ਜਾਂਦੀ।
ਤਾਂ ਜੀ ਹਾਂ, ਸਰਕਾਰ ਜਿਸ ਨੂੰ ਵਿਕਾਸ ਦੱਸ ਰਹੀ ਹੈ, ਲੋਕ, ਸਿਆਸਤਦਾਨ ਤੇ ਵਾਤਾਵਰਣ ਪ੍ਰੇਮੀ ਉਸ ਨੂੰ ਵਿਨਾਸ਼ ਦੱਸ ਰਹੇ ਨੇ। ਸਰਕਾਰ ਜਿਸ ਸਕੀਮ ਨੂੰ ਕਿਸਾਨਾਂ, ਜ਼ਿਮੀਂਦਾਰਾਂ ਦੀ ਭਲਾਈ ਦਾ ਜ਼ਰੀਆ ਦੱਸ ਰਹੀ ਹੈ, ਉਸੇ ਨੂੰ ਵਿਰੋਧੀਆਂ ਵੱਲੋਂ ਭ੍ਰਸ਼ਟਾਚਾਰ ਦਾ ਨਵਾਂ ਰਾਹ ਦੱਸਿਆ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਵਿੱਚ ਇਸ ਖਿਲਾਫ ਵੱਡਾ ਸੰਘਰਸ਼ ਵੀ ਵੇਖਣ ਨੂੰ ਮਿਲਣ ਵਾਲਾ ਹੈ, ਇਹ ਹੁਣ ਤੈਅ ਨਜ਼ਰ ਆ ਰਿਹਾ ਹੈ। ਲੁਧਿਆਣਾ ਤੋਂ ਨਵੀਨ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, P T C news.